ਜਿਨ੍ਹਾਂ ਦੀ ਉਮਰ 77 ਸਾਲ ਹੈ, ਸਾਰੇ ਪਿੰਡ ਵਾਲੇ ਇਹਨਾਂ ਨੂੰ ਭੂਆ ਜੀ ਕਹਿੰਦੇ ਨੇ। ਤੁਸੀਂ ਵਿਆਹ ਨਹੀਂ ਕਰਾਇਆ ਜ਼ਿੰਦਗੀ 'ਚ, ਗ੍ਰਸਤੀ ਵਾਲੇ ਕੰਮ 'ਚ ਨਹੀਂ ਪਏ ਤੁਸੀਂ, ਉਹਦਾ ਕੀ ਕਾਰਨ?
ਨਹੀਂ ਨਹੀਂ ਪੁੱਤ, ਤਾਂ ਵੀ ਮੈਂ ਆਪਣੇ ਪੇਰੈਂਟਸ ਦੀ ਜਿਹੜੀ ਦੇਣ ਆ ਉਹ ਦੇ ਨਹੀਂ ਸਕਦੀ, ਕਿਉਂਕਿ ਸਾਡੇ ਕੋਲ ਪਹਿਲਾਂ ਜੈਫਰ 4 ਗੱਡੀ ਹੁੰਦੀ ਸੀ, ਡੈਡੀ ਦਾ ਭਤੀਜਾ ਇੰਗਲੈਂਡ ਤੋਂ ਲਿਆ, ਮੈਂ ਉਹ ਚਲਾਉਂਦੀ ਸੀ।
ਗੱਡੀ ਇੰਗਲੈਂਡ ਤੋਂ ਲੈ ਆਏ ਸੀਗੇ ਉਦੋਂ?
ਹਾਂਜੀ, ਉਹ ਬਾਏ ਕਾਰ ਆਏ ਸੀਗੇ, ਬਾਏ ਕਾਰ ਆਏ ਸੀ।
ਇੰਗਲੈਂਡ ਤੋਂ ਬਾਈ ਕਾਰ ਆ ਗਈ, ਬਾਹਰਲੀ ਗੱਡੀ ਤੇ ਡਰਾਈਵਿੰਗ ਸਿੱਖੀ ਆ।
ਆਹੋ, ਉੱਥੇ ਸਿੱਖੀ। ਉਹ ਜਦੋਂ ਦੇਣ ਆਏ ਤੇ ਮੈਂ ਚਲਾਈ ਤਾਂ ਉਹ ਕਹਿੰਦੇ ਦੇਖੋ ਟਰਾਈ ਲੈ ਕੇ।
ਹੂੰ
ਜਦੋਂ ਮੇਰੇ ਨਾਲ ਬਹਿ ਕੇ ਗਿਆ, ਕਹਿੰਦੇ ਤੁਸੀਂ ਕਿਹੜੀ ਗੱਡੀ ਚਲਾਉਂਦੇ ਰਹੇ? ਮੈਂ ਕਿਹਾ ਮੈਂ ਉਹ ਕਹਿੰਦਾ ਇਹਨੂੰ ਉਹ ਜੈਫਰ 4 ਨਾ ਬਣਾਇਓ, ਇਹ ਇੰਡੀਅਨ ਗੱਡੀ ਆ। ਹੁਣ ਵੀ ਬੜੀਆਂ ਵਿਚਾਰੀਆਂ ਪਰੇ, ਭੈਣ ਜੀ ਤੁਹਾਨੂੰ ਕਦੀ ਨਹੀਂ ਲੱਗਾ? ਮੈਂ ਕਿਹਾ ਨਾ, ਮੈਨੂੰ ਨਹੀਂ ਲੱਗਾ, ਬਿਲਕੁਲ ਨਹੀਂ, ਮੈਂ ਤਾਂ ਬੜੀ ਖੁਸ਼ ਹਾਂ।
ਹੂੰ ਮਾੜਾ ਮੋਟਾ ਕਲੇਸ਼ ਰਹਿੰਦਾ ਨਾ, ਉਹ ਕਹਿੰਦਾ ਨਾ ਬੀਬੀ ਚੰਗਾ ਕੀਤਾ ਇਸ ਵਿਆਹ ਨਹੀਂ ਕੀਤਾ।
ਮੈਂ ਤਾਂ ਲੋਕਾਂ ਦੇ ਫੈਸਲੇ ਕਰਾਉਣ ਤੇ ਰਹਿੰਦੀ ਹਾਂ। ਪੜ੍ਹਿਆ ਲਿਖਿਆ 'ਚ ਸਗੋਂ ਡਿਵੋਰਸ ਤੱਕ ਨੌਬਤ ਬਹੁਤ ਛੇਤੀ ਆ ਜਾਂਦੀ।
ਜ਼ਿਆਦਾ ਜ਼ਿਆਦਾ ਆਉਂਦੀ
ਸਾਰਾ ਕੰਮ ਵੀ ਕਰੋ, ਫਿਰ ਉਹਨਾਂ ਦੀਆਂ ਹਰ ਵੇਲੇ ਜੁੱਤੀਆਂ ਵੀ ਖਾਓ, ਇਹ ਤਾਂ ਕੋਈ ਕੰਮ ਨਹੀਂ ਨਾ।
ਨਹੀਂ ਕੋਈ ਕੰਮ।
ਮੇਰੇ ਭੂਆ ਦਾ ਖਾਨਦਾਨ ਸਾਰਾ ਬਾਹਰ ਆ, ਬਾਕੀ ਸਾਰੇ ਤਾਏ ਚਾਚੇ ਸਭ ਬਾਹਰ ਆ।
ਹੂੰ
ਉਹ ਕਹਿੰਦੇ ਜੇ ਤੁਸੀਂ ਆ ਗਏ ਤੁਸੀਂ ਮੁੜਨਾ ਨਹੀਂ।
ਮੈਂ ਉਹੀ ਪੁੱਛਣ ਲੱਗਿਆ ਸੀ ਕਦੀ ਰਿਸ਼ਤੇ ਦੀ।
ਇੱਕ ਸਿਰਫ ਆਪਣੇ ਨਾਨਕੇ ਪਿੰਡ ਜਾਂਦੀ ਆ, ਉਹ ਕੋਲ ਹੀ ਅੱਧੇ ਘੰਟੇ ਦਾ ਰਾਨੀਆਂ ਕੋਟ ਗਰੇਵਾਲ, ਅਦਰਵਾਈਜ਼ ਜਾਂ ਬ੍ਰਦਰ ਕੋਲ ਕਿਤੇ ਹੀ ਜਾਂਦੀਆਂ, ਨਹੀਂ ਤਾਂ ਉਹੀ ਆ ਜਾਂਦੇ ਆ, ਨਹੀਂ ਤਾਂ ਮੈਂ ਨਹੀਂ ਜਾਂਦੀ ਕਿਸੇ ਵਿਆਹ ਕਰਾਉਣਾ ਤੇ ਇੱਕ ਪਾਸੇ ਮੈਂ ਦੇਖਣਾ ਵੀ ਨਹੀਂ ਚਾਹੁੰਦੀ, ਮੈਂ ਵਿਆਹ ਤੇ ਦੇਖਣ ਵੀ ਨਹੀਂ ਜਾਂਦੀ ਨਾ।
ਹੂੰ ਜਾਂਦੇ ਹੀ ਨਹੀਂ ਦੇਖੋ,
ਪਾਠ 'ਤੇ ਮੈਂ ਬਹੁਤ ਅੱਜ ਕੱਲ੍ਹ ਟਾਈਮ ਬਤੀਤ ਕਰਦੀ ਹਾਂ।
ਕਿਉਂਕਿ ਨਹੀਂ ਤੇ ਅੱਜ ਕੱਲ੍ਹ ਤਾਂ
ਰਾਤ ਨੂੰ ਬਹੁਤੀ ਪ੍ਰੋਬਲਮ ਇਸੇ 'ਚ ਹੀ ਆ ਜਾਂਦੀ ਹੈ ਵੀ ਕਿਸੇ ਰਾਤ ਨੀਂਦ ਆਉਣੀ ਹੀ ਨਹੀਂ। ਸਵੇਰ ਨੂੰ ਸਾਰੇ ਕਹਿੰਦੇ 4 ਵਜੇ ਉੱਠ ਕੇ ਪਾਠ ਕਰੋ, ਸਾਨੂੰ ਨੀਂਦ 4 ਵਜੇ ਆਉਂਦੀ, ਫਿਰ ਰਾਤ ਨੂੰ ਪਾਠ ਕਰ ਲਈਦਾ। ਬੇਟਾ ਪੈਸੇ ਦੀ ਪ੍ਰੋਬਲਮ ਤਾਂ ਹਰ ਵੇਲੇ ਆਪਣੇ ਮੂਹਰੇ ਖੜ੍ਹੀ ਆ, ਰੋਜ਼ ਚਾਹੀਦਾ ਪੈਸਾ। ਮੈਂ ਦੇਖਿਆ ਸਟ੍ਰੈਸ ਦੀ ਮੇਨ ਕੋਜ਼ ਜਿਹੜੀ ਆ ਉਹ ਵਿਹਲਾਪਣ ਜਾਂ ਸੋਚੀ ਜਾਣਾ, ਦੂਏ ਨੂੰ ਦੇਖ ਕੇ ਜਲੀ ਜਾਣਾ ਵੀ ਉਹਦੇ ਕੋਈ ਇੰਨੀ ਚੀਜ਼ ਆ, ਉਹ ਆ, ਉਹ ਤਰੱਕੀ ਕਰ ਗਿਆ, ਕਿਸੇ ਦਾ ਫਿਕਰ ਅਸੀਂ ਕਾਹਤੇ ਲਈਏ।
ਵਿਹਲੇ ਰਹਿਣਾ, ਵਿਹਲਾਪਨ। ਹੂੰ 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 ਮਾਤਾ ਨਵਰੂਪ ਕੌਰ ਸਾਡੇ ਨਾਲ ਨੇ, ਜਿਨ੍ਹਾਂ ਦੀ ਉਮਰ 77 ਸਾਲ ਹੈ। ਸਾਰੇ ਪਿੰਡ ਵਾਲੇ ਇਹਨਾਂ ਨੂੰ ਭੂਆ ਜੀ ਕਹਿੰਦੇ ਨੇ। ਇਹਨਾਂ ਨੇ ਸਾਬਕਾ ਸਰਪੰਚ ਵੀ ਨੇ, ਪਿਛਲੀ ਵਾਰੀ ਪੂਰੀ ਟਰਮ ਇਹਨਾਂ ਨੇ ਸਰਪੰਚੀ ਵੀ ਹੰਢਾਈ ਹੈ ਤੇ 28 ਕਿੱਲਿਆਂ ਦੀ ਖੇਤੀ ਇਹ ਆਪ ਖੁਦ ਕਰਦੇ ਨੇ। ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਬੀਜੀ ਬੜਾ ਵਧੀਆ ਲੱਗਿਆ ਜੀ ਮਿਲ ਕੇ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਹੋਰ ਠੀਕ ਠਾਕ ਹੋ ਤੁਸੀਂ?
ਹਾਂਜੀ, Thank
ਸਿਹਤ ਚਲੋ ਲਗਾਤਾਰ ਵੈਸੇ ਉਮਰ ਦਾ ਪੜਾਅ ਲੰਘ ਰਹੇ ਆ, ਥੋੜਾ ਜਿਹਾ ਕਮਜ਼ੋਰ ਪਹਿਲਾਂ ਨਾਲੋਂ ਲੱਗ ਰਹੇ ਹੋ, ਪਰ ਉੱਦਾਂ ਠੀਕ ਹੋ ਤੁਸੀਂ?
you. ਨਹੀਂ ਨਹੀਂ, ਉੱਦਾਂ ਤਾਂ ਮੈਂ ਠੀਕ ਆ, ਬਸ ਤੁਰਨੇ ਦੀ ਪ੍ਰੋਬਲਮ ਆ।
ਅੱਛਾ
ਅਦਰਵਾਈਜ਼ ਜਿੱਦਾਂ ਹੁਣ ਟਰੈਕਟਰ 'ਤੇ ਬਹਿ ਗਈ ਹਾਂ, ਚਲਾਉਣ ਦੀ ਕੋਈ ਪ੍ਰੋਬਲਮ ਨਹੀਂ, ਕੰਮ ਦੀ ਕੋਈ ਪ੍ਰੋਬਲਮ ਨਹੀਂ। ਪਰ ਜਦੋਂ ਖੜੀ ਹੁੰਦੀ ਹਾਂ ਫਿਰ ਉਹ ਲੱਤਾਂ ਥੋੜ੍ਹਾ ਸਾਥ ਘੱਟ ਦਿੰਦੀਆਂ, ਉਹ ਨਰਵਜ਼ ਥੋੜ੍ਹੀਆਂ ਬ੍ਰੇਕ ਡਾਊਨ ਹੋ ਜਾਂਦੀਆਂ ਅਤੇ ਉੱਦਾਂ ਐਂ ਟਰੈਕਟਰ ਚਲਾਉਣ ਨੂੰ ਠੀਕ ਆ, ਇਹ ਚੱਲਦਾ।
ਅੱਛਾ। ਹੂੰ। ਇਹ ਕਿਤੇ ਖੇਤੀਬਾੜੀ ਕਰਦੇ ਕਰਦੇ ਹੀ ਤਾਂ ਨਹੀਂ ਕਿਤੇ ਲੱਕ ਨੂੰ ਜ਼ੋਰ ਜ਼ਾਰ ਆਇਆ ਜਿੱਦਾਂ?
ਨਹੀਂ ਨਹੀਂ ਨਹੀਂ, ਕੁਦਰਤੀ ਏਜ ਫੈਕਟਰ ਵੀ ਹੁੰਦਾ ਥੋੜ੍ਹਾ, ਜੇ ਇੱਦਾਂ ਨਾ ਕਰੀਏ ਤਾਂ ਫਿਰ ਪਰਮਾਤਮਾ ਨੂੰ ਬੰਦਾ ਭੁੱਲ ਜਾਊਗਾ।
ਹੂੰ। ਹਾਂ,
ਤਾਂ ਉਹ ਥੋੜ੍ਹਾ ਮੈਨੂੰ ਲੱਗਦਾ ਵੀ ਉਹ ਕਹਿੰਦਾ ਥੋੜ੍ਹਾ ਮੈਨੂੰ ਵੀ ਯਾਦ ਰੱਖ। ਤਾਂ ਖੇਤੀ ਮੈਂ ਆਪ ਕਰ ਲੈਂਦੀ ਹਾਂ ਹੁਣ ਵੀ।
ਤਾਂ ਫਿਰ ਅਜੇ ਵੀ ਤੁਸੀਂ ਖੇਤੀਬਾੜੀ ਸਾਰੀ ਆਪ ਹੀ ਕਰਦੇ ਹੋ? ਇਹ ਤੁਹਾਡਾ ਇਹ ਫਾਰਮ ਤੁਹਾਡਾ ਹੀ ਹੈ ਜਿਹੜਾ?
ਹਾਂ ਹਾਂਜੀ, ਇਹ ਮੇਰਾ ਹੀ ਆ। ਪਹਿਲਾਂ ਇੱਥੇ ਗ੍ਰੀਨ ਹਾਊਸ ਬਣੇ ਹੋ ਸੀਗੇ, ਤੁਸੀਂ ਮੇਰਾ ਖਿਆਲ ਉਦੋਂ ਵੀ ਆਏ ਸੀਗੇ।
ਹਾਂਜੀ ਹਾਂਜੀ।
ਹੁਣ ਗ੍ਰੀਨ ਹਾਊਸ ਸਾਰਾ ਸਟਰਕਚਰ ਚੁਕਾ ਕੇ ਅਤੇ ਹੁਣ ਅਸੀਂ ਇਹ ਖੇਤੀ ਸ਼ੁਰੂ ਕਰ ਦਿੱਤੀ ਆ ਪਹਿਲਾਂ ਵਾਲੀ।
ਹੂੰ। ਅੱਛਾ, ਚਲੋ ਆਪਾਂ ਹੌਲੀ ਹੌਲੀ ਨਾਲੇ ਗੇੜਾ ਦਿੰਦੇ ਹਾਂ ਫਾਰਮ ਤੁਹਾਡੇ ਦਾ।
ਅਤੇ ਕਣਕ ਝੋਨਾ। ਹਾਂ ਚਲੋ ਠੀਕ ਹੈ ਜੀ, ਚਲੋ।
ਤੇ ਇਹ ਫਿਰ ਸਾਰੇ 28 ਕਿੱਲਿਆਂ ਦਾ ਟੱਕ ਇੱਥੇ ਨੇੜੇ ਨੇੜੇ ਹੀ ਹੈ ਜੀ?
ਕੁਛ ਇੱਥੇ ਆ ਜੀ, ਕੁਛ ਨਵੇਂ ਪਿੰਡ ਆ ਅਤੇ ਕੁਛ ਇੱਧਰ ਨਵੇਂ ਪਿੰਡ ਤੋਂ ਮਠੱਡਿਆਂ ਵਾਲੀ ਸੜਕ 'ਤੇ ਆ।
ਹਾਂ। ਅੱਛਾ, ਇਹ ਜ਼ਮੀਨ ਨਵੇਂ ਪਿੰਡ 'ਚ ਨਹੀਂ ਆਉਂਦੀ ਉਧਰ?
ਹਾਂਜੀ, ਆਹ ਲਾਂਗੜੀਆਂ 'ਚ ਪੈਂਦੀ ਹੈ।
ਲਾਂਗੜੀਆਂ 'ਚ ਪੈਂਦੀ ਹੈ। ਠੀਕ ਹੈ। ਇਹ ਫਿਰ ਜੱਦੀ ਜ਼ਮੀਨ ਆ ਜੀ ਤੁਹਾਡੀ?
ਹਾਂਜੀ, ਇਹ ਜੱਦੀ ਹੈ।
ਤੇ ਇਹ ਤੁਸੀਂ ਸ਼ੁਰੂ ਤੋਂ ਹੀ ਤੁਸੀਂ ਵਾਹ ਰਹੇ ਇਹਨੂੰ?
ਇਹ ਸ਼ੁਰੂ ਤੋਂ ਹੀ ਆ, ਮੇਰੇ ਪਹਿਲਾਂ ਤਾਏ ਚਾਚੇ ਇੱਥੇ ਸੀਗੇ ਅਤੇ ਫਿਰ ਉਹ ਚਾਚਾ ਜੀ ਤਾਂ ਵੇਚ ਗਏ ਸਾਰੀ, ਉਹ ਅਸੀਂ ਲੈ ਲਈ ਹੈ।
ਅੱਛਾ ਅੱਛਾ।
ਅਤੇ ਜਿਹੜੀ ਤਾਇਆ ਜੀ ਵਾਲੀ ਅਤੇ ਸਾਡੀ ਉਹ ਸਾਂਝੀ ਹੈ, ਉਹ ਹੈਗੀ ਹੈ।
ਹੂੰ। ਤੁਸੀਂ ਵਿਆਹ ਨਹੀਂ ਕਰਾਇਆ ਜ਼ਿੰਦਗੀ 'ਚ? ਗ੍ਰਸਤੀ ਵਾਲੇ ਕੰਮ 'ਚ ਨਹੀਂ ਪਏ ਤੁਸੀਂ?
ਨਹੀਂ ਨਹੀਂ ਪਈ,
ਉਹਦਾ ਕੀ ਕਾਰਨ?
ਬਸ ਕੁਦਰਤੀ ਮੇਰਾ ਸ਼ੌਕ ਸੀਗਾ। ਮੈਂ ਕਿਹਾ ਇੰਨਾ ਘਰਦਿਆਂ ਨੇ ਪੜ੍ਹਾਇਆ, ਇੰਨਾ ਯੋਗ ਬਣਾਇਆ, ਸਾਰਾ ਕੁਝ, ਮੈਂ ਆਪਣੇ ਪੇਰੈਂਟਸ ਨੂੰ ਛੱਡ ਨਹੀਂ ਸਕੀ।
ਹੂੰ।
ਮੇਨ ਗੱਲ ਇਹ ਆ, ਮੈਂ ਕਿਹਾ ਕਿਸੇ ਦਾ ਘਰ ਸਵਾਰਨੇ ਨਾਲੋਂ ਆਪਣਾ ਸਵਾਰ ਲਓ।
ਅੱਛਾ। ਹਾਂ ਹਾਂ।
ਤਾਂ ਵੀ ਮੈਂ ਆਪਣੇ ਪੇਰੈਂਟਸ ਦੀ ਜਿਹੜੀ ਦੇਣ ਆ ਉਹ ਦੇ ਨਹੀਂ ਸਕਦੀ, ਜਿੰਨਾ ਉਹਨਾਂ ਨੇ ਮੇਰੇ ਲਈ ਕੀਤਾ।
ਹੂੰ। ਤੇ ਤੁਹਾਡੇ ਪੇਰੈਂਟਸ ਹੁਣ?
ਹੁਣ ਨਹੀਂ ਹੈ ਮੇਰੇ ਪੇਰੈਂਟਸ।
ਅੱਛਾ
ਮੇਰੀ ਮਦਰ ਵੀ ਟੀਚਰ ਰਹੇ ਆ, ਮੇਰੇ ਫਾਦਰ ਆਰਮੀ 'ਚ ਸੀਗੇ ਅਤੇ ਫਿਰ ਉਹ ਬਾਅਦ ਹੁਣ ਦੋਨੋਂ ਹੀ ਹੈ ਨਹੀਂ।
ਅੱਛਾ ਜੀ। ਹੂੰ।
ਹੁਣ ਮੈਂ ਇੱਥੇ ਇਕੱਲੀ ਰਹਿੰਦੀ ਹਾਂ।
ਅੱਛਾ ਜੀ। ਤੁਹਾਡੇ ਬ੍ਰਦਰ ਨੇ ਇੱਕ, ਹੈ ਨਾ?
ਮੇਰਾ ਬ੍ਰਦਰ ਇਕੱਲੇ ਆ, ਉਹ ਆਰਮੀ 'ਚ, ਉਹ ਲੁਧਿਆਣੇ ਰਹਿੰਦੇ, ਉਹ ਆ ਜਾਂਦੇ ਚੱਲ ਜਾਂਦੇ।
ਅੱਛਾ ਜੀ। ਹੂੰ।
ਹਾਂਜੀ,
ਤੁਸੀਂ ਉੱਦਾਂ ਕੀ ਪੜ੍ਹੇ ਕਿੰਨਾ ਹੋ ਤੁਸੀਂ?
ਮੈਂ MA BEd ਜੀ।
MA BEd.
ਹਾਂ, ਮੈਂ ਆਪਣਾ ਮੇਰਾ ਸਕੂਲ ਲਿਆ।
ਤੁਸੀਂ ਟੀਚਰ ਵੀ ਰਹੇ ਹੋ?
ਮੈਂ ਨਹੀਂ, ਮੈਂ ਬੰਦ ਕਰਤਾ 11 ਅਤੇ ਮੈਂ 75 ਤੋਂ ਲੈ ਕੇ 11 ਤੱਕ।
ਅਜੇ ਵੀ ਹੈਗਾ? ਅੱਛਾ, ਉਹ ਕਿੰਨਾ ਚਿਰ ਚਲਾਇਆ ਸਕੂਲ ਤੁਸੀਂ? ਹੂੰ। 75 ਤੋਂ ਲੈ ਕੇ 11 ਤੱਕ, ਲਗਭਗ ਮਤਲਬ ਵੀ 35 36 ਸਾਲ ਚਲਾ ਲਿਆ ਤੁਸੀਂ।
ਹਾਂ, 11 ਤੱਕ। ਹਾਂਜੀ ਹਾਂਜੀ ਹਾਂਜੀ। ਉਦੋਂ ਮੇਰੇ ਕੋਲ ਜਿੱਦਾਂ ਜੀਪ ਰੱਖੀ ਆ, ਫਿਰ ਅਸੀਂ ਮੈਟਾਡੋਰ ਲੈ ਲਈ, ਮੈਟਾਡੋਰ ਬਾਅਦ 407 ਬੱਸ ਲੈ ਲਈ। ਮੈਂ ਆਪੇ ਹੀ ਬੱਚੇ ਪਿਕ ਕਰ ਲੈਂਦੀ ਸੀ, ਆਪੇ ਡਰੋਪ ਕਰ ਦਿੰਦੀ ਸੀ, ਮੈਂ ਚਲਾਉਂਦੀ ਰਹੀ ਹਾਂ ਬੱਸ।
ਅੱਛਾ ਜੀ, ਚਲੋ ਆਓ ਆਪਾਂ ਉਤਰ ਕੇ ਨਾਲੇ ਤੁਹਾਡੇ ਫਾਰਮ ਤੇ ਦੇਖਦੇ ਹਾਂ ਤੇ ਨਾਲੇ ਪੈਲੀ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਕਿੱਦਾਂ ਖੇਤੀਬਾੜੀ ਕਰਦੇ ਹੋ ਤੁਸੀਂ।
ਹਾਂ ਚਲੋ, ਹਾਂਜੀ ਆਓ ਬੈਠੋ। ਹਾਂਜੀ ਠੀਕ ਹੈ।
ਤੁਸੀਂ ਫਿਰ ਬੀਜੀ ਐਮਏ ਬੀਐਡ ਕਿਹੜੇ ਸੰਨ 'ਚ ਕੀਤੀ ਸੀਗੀ?
ਉਹ ਤਾਂ ਲੌਂਗ ਟਾਈਮ ਬੈਕ, ਭੁੱਲ ਗਿਆ ਹੁਣ ਤਾਂ ਕਿਹੜੇ ਸਾਲ 'ਚ ਹੋਈ ਹੈ।
ਨਹੀਂ, ਮੈਂ ਤਾਂ ਪੁੱਛਣ ਡਿਆ ਵੀ ਕਿਉਂਕਿ ਉਹਨਾਂ ਜ਼ਮਾਨੇ ਦੇ ਵਿੱਚ ਚਲੋ ਮੁੰਡਿਆਂ ਨੂੰ ਤਾਂ ਪੜ੍ਹਾਉਂਦੇ ਸੀਗੇ, ਵੈਸੇ ਤਾਂ ਉਹ ਵੀ ਬਹੁਤ ਘੱਟ ਪੜ੍ਹਾਉਂਦੇ ਸੀਗੇ, ਤੇ ਕੁੜੀਆਂ ਨੂੰ ਵੀ ਉਦੋਂ ਮਤਲਬ ਪੜ੍ਹਾਇਆ ਮਾਪਿਆਂ ਨੇ ਤੁਹਾਡੇ?
ਹੈਂ? ਹਾਂ ਹਾਂ ਨਹੀਂ ਨਹੀਂ ਨਹੀਂ, ਇੱਦਾਂ ਮੇਰੇ ਪੇਰੈਂਟਸ ਪੜ੍ਹੇ ਲਿਖੇ ਸੀਗੇ, ਰਾਈਟਰ ਵੀ ਰਹੇ ਆ, ਉਹਨਾਂ ਨੇ 10-11 ਬੁੱਕਸ ਵੀ ਲਿਖੀਆਂ ਹੋਈਆਂ।
ਅੱਛਾ। ਅੱਛਾ ਜੀ।
ਤਾਂ ਫਿਰ ਆਰਮੀ 'ਚ ਵੀ ਉਹ ਐਜੂਕੇਸ਼ਨ ਕੋਰ 'ਚ ਹੀ ਸੀ ਮੇਰੇ ਫਾਦਰ।
ਅੱਛਾ ਜੀ।
ਅਤੇ ਫਿਰ ਸ਼ੁਰੂ ਤੋਂ ਮੇਰੇ ਬਾਬਾ ਜੀ ਵੀ ਉਹਨਾਂ ਜ਼ਮਾਨਿਆਂ 'ਚ ਦੇਖ ਲਓ 10ਵੀਂ ਪੜ੍ਹੇ ਸੀਗੇ।
ਹੂੰ।
ਉਹਨਾਂ ਦੇ ਡੈਡੀ ਦੇ ਜਿਹੜਾ ਬਾਬਾ ਸੀ, ਉਹਨਾਂ ਨੇ ਇੱਥੇ ਕੋਈ ਸੇਂਟ ਜੋਰਜ ਸੀਗਾ ਸਕੂਲ ਅੰਗਰੇਜ਼ਾਂ ਦਾ, ਉੱਥੇ ਨਹੀਂ ਪੜ੍ਹਾਇਆ ਸੀ ਬਾਪੂ ਜੀ ਨੂੰ।
ਹੂੰ। ਅੱਛਾ ਜੀ।
ਉਹਨਾਂ ਨੇ ਖਾਲਸਾ ਸਕੂਲ ਉਦੋਂ ਅੰਮ੍ਰਿਤਸਰ ਸੀ, ਉੱਥੇ ਪੜ੍ਹਾਇਆ ਸੀ।
ਹੂੰ।
ਦੇਖ ਲਓ, ਇੰਨੀ ਜਾਣੀ ਪਹਿਲਾਂ ਤੋਂ ਐਜੂਕੇਸ਼ਨ ਨਾਲ ਅਸੀਂ ਸੰਬੰਧ ਰੱਖਦੇ ਹਾਂ।
ਹੂੰ।
ਅਤੇ ਮੇਰੇ ਗ੍ਰੈਂਡਫਾਦਰ ਇੰਨੀ ਫਲੂਐਂਟ ਇੰਗਲਿਸ਼ ਬੋਲਦੇ ਸੀਗੇ ਵੀ ਹੁਣ ਦਾ ਐਮਏ ਪਾਸ ਨਹੀਂ ਬੋਲ ਸਕਦਾ।
ਹੂੰ। ਅੱਛਾ, ਉਸ ਜ਼ਮਾਨੇ ਦੇ।
ਉਸ ਜ਼ਮਾਨੇ 'ਚ ਦੇਖ ਲਓ। ਉਹ ਫਿਰ ਉਹ ਖਾਲਸਾ ਸਕੂਲ ਫਿਰ ਜਿਹੜਾ ਜਲੰਧਰ ਕਾਲਜ ਮੇਰਾ ਖਿਆਲ ਹੁਣ ਬਣ ਗਿਆ, ਉੱਥੇ ਫਿਰ ਉਹ ਟੀਚਰ ਰਹੇ ਆ ਅਤੇ ਫਿਰ ਸਰਵਿਸ ਛੱਡ ਦਿੱਤੀ ਸੀ।
ਤੇ ਫਿਰ ਉਹਨਾਂ ਦਾ ਫਿਰ ਵਾਹ ਵਾਸਤਾ ਅੰਗਰੇਜ਼ਾਂ ਨਾਲ ਵੀ ਰਿਹਾ? ਹੂੰ। ਅੱਛਾ, ਤੇ ਫਿਰ ਤੁਹਾਡੇ ਬਾਬਾ ਜੀ ਦਾ ਜਿਵੇਂ ਮੈਨੂੰ ਲੱਗਦਾ ਫਿਰ ਅੰਗਰੇਜ਼ਾਂ ਨਾਲ ਵੀ ਵਾਹ ਵਾਸਤਾ ਰਹਿੰਦਾ ਹੋਊਗਾ।
ਅੰਗਰੇਜ਼ਾਂ ਨਾਲ ਵਾਹ ਵਾਸਤਾ ਰਹਿੰਦਾ, ਹੁਣ ਸਾਨੂੰ ਲੋਕ ਹੀ ਦੱਸਦੇ ਜਿਹੜੇ ਪੁਰਾਣੇ ਬਜ਼ੁਰਗ ਆ।
ਹੂੰ।
ਇੱਕ ਵਾਰੀ ਉਹ ਜਦੋਂ ਸਾਡੇ ਨਾਲ ਹੀ ਜੰਡ ਪਿੰਡ ਆ, ਉਹ ਮੁਸਲਮਾਨਾਂ ਦਾ ਸੀ, ਅਤੇ ਉੱਥੇ ਕੁਛ ਢੇਸੀਆਂ ਤੋਂ ਬੰਦਿਆਂ ਨੇ ਆ ਕੇ ਨਾ ਰਾਤ ਨੂੰ ਅੱਗ ਲਾ ਦਿੱਤੀ ਸੀਗੀ।
ਹਾਂਜੀ। ਅੱਛਾ।
ਅਤੇ ਫਿਰ ਅੰਗਰੇਜ਼ ਟੈਂਕ ਲੈ ਕੇ ਕਹਿੰਦੇ ਉਹਨਾਂ ਜ਼ਮਾਨਿਆਂ 'ਚ ਆ ਗਏ ਸੀਗੇ ਅਤੇ ਇੱਥੇ ਮਾਰ ਧੂੜਾਂ ਉੱਭਰਦੀਆਂ ਆਉਣ, ਮੈਨੂੰ ਜਾਣੀ ਹੁਣ ਪਤਾ ਲੱਗਾ ਇਸ ਗੱਲ ਦਾ।
ਹੂੰ। ਹੂੰ।
ਅਤੇ ਕਹਿੰਦੇ ਉਹ ਕਹਿੰਦੇ ਵੀ ਸਾਰਾ ਡਿਮੋਲਿਸ਼ ਕਰ ਦੇਣਾ, ਇਹ ਨਵਾਂ ਪਿੰਡ ਛੱਡਣਾ ਨਹੀਂ ਵੀ ਇਹਨਾਂ ਨੇ ਲਾਈ ਆ, ਲਾਈ ਤਾਂ ਹੈ ਨਾ ਸੀ।
ਹੂੰ।
ਅਤੇ ਫਿਰ ਘਰ ਪੱਕੇ ਇੱਕ ਸਾਡਾ ਸੀ, ਇੱਕ ਅੱਧਾ ਕੋਈ ਹੋਰ ਹੋਣਾ, ਉਹਨਾਂ ਨੇ ਮੇਨ ਨੂੰ ਹੀ ਆ ਕੇ ਫੜਨਾ ਸੀ।
ਹੂੰ। ਹੂੰ।
ਸਾਰਾ ਪਿੰਡ, ਉਹ ਜਿਹੜੇ ਹੁਣ ਬਜ਼ੁਰਗ ਹੋ ਗਏ, ਉਹ ਬੰਦਾ ਹੁਣ ਅਮਰੀਕਾ ਕੈਨੇਡਾ ਚਲੇ ਗਿਆ, ਉਹਨੇ ਮੈਨੂੰ ਦੱਸਿਆ ਅਤੇ ਕਹਿੰਦਾ ਵੀ ਅਸੀਂ ਨਾ ਮਗਰ ਦੌੜੇ ਆਉਂਦੇ ਸੀ ਵੀ ਇਹ ਕੀ ਚੱਲਦਾ ਹੁੰਦਾ, ਮਾਰ ਧੂੜਾਂ ਉੱਭੜੀਆਂ।
ਹੂੰ।
ਫਿਰ ਕਹਿੰਦੇ ਬਾਪੂ ਜੀ ਨੇ ਉਸ ਵੇਲੇ ਨਾ ਅੰਗਰੇਜ਼ਾਂ ਨਾਲ ਅੰਗਰੇਜ਼ੀ 'ਚ ਗੱਲ ਕੀਤੀ ਭਈ ਇਹ ਨਹੀਂ ਇੱਦਾਂ ਇੱਦਾਂ ਸਾਰੀ ਗੱਲ ਕੀਤੀ।
ਅੱਛਾ।
ਫਿਰ ਉਹ ਅੰਗਰੇਜ਼ ਕੌਮ ਜਿਹੜੀ ਸੀ ਉਹ ਬੰਦੇ ਨੂੰ ਪਹਿਚਾਣਦੀ ਵੀ ਸੀ, ਮੰਨਦੀ ਵੀ ਸੀ।
ਹੂੰ। ਹੂੰ।
ਉਹਨਾਂ ਨੇ ਫਿਰ ਮੰਨ ਗਏ, ਫਿਰ ਉਹ ਛੱਡ ਕੇ ਚਲੇ ਗਏ।
ਮਤਲਬ ਸਮਝਾਉਣ ਦਾ ਤਰੀਕਾ ਹੀ ਸੀਗਾ, ਜੇ ਨਾ ਹੁੰਦਾ ਤਾਂ ਸ਼ਾਇਦ ਪਿੰਡ ਲੈ ਬਹਿੰਦੇ ਹੋ।
ਹਾਂ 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 ਹਾਂ, ਨਾ ਨਾ, ਜੇ ਹੁਣ ਦੀ ਗੌਰਮੈਂਟ ਹੁੰਦੀ ਤਾਂ ਉਹਨਾਂ ਨੂੰ ਤਾਂ ਜੇ ਬੁਲਡੋਜ਼ਰ ਲਿਆਉਣਾ ਤਾਂ ਫੇਰ ਨਹੀਂ।
ਅੱਛਾ, ਚਲੋ ਮੈਂ ਉਹ
ਇਹ ਫਰਕ ਸੀ ਉਦੋਂ ਦਾ ਤਾਂ ਹੁਣ ਦਾ ਅੰਗਰੇਜ਼ਾਂ।
ਹਾਂ। ਹਾਂ, ਜਿਵੇਂ ਤੁਹਾਨੂੰ
ਪਰ ਇਹ ਹੁਣ ਤੁਸੀਂ ਕਿਸੇ ਲੋਕਾਂ ਨੂੰ ਪੁੱਛ ਲਓ ਜਿਹੜੇ ਪੁਰਾਣੇ ਆ, ਉਹ ਕਹਿੰਦੇ ਨਹੀਂ, ਗੋਰੇ ਦਾ ਰਾਜ ਚੰਗਾ ਸੀ, ਕਿਉਂਕਿ ਜਿਹੜਾ ਰਾਜ ਹੁਣ ਨਹੀਂ ਨਹੀਂ, ਜਿਹੜੇ ਹੁਣ ਉੱਥੇ ਹੀ ਜਾਂਦੇ ਆ, ਜੇ ਹੁਣ ਉਹੀ ਗਾਂਧੀ ਜੀ ਆ ਜਾਣ ਜਾਂ ਜਵਾਹਰ ਲਾਲ ਨਹਿਰੂ ਜੀ ਆ ਜਾਣ, ਉਹ ਕਹਿਣਗੇ ਵੀ ਅਸੀਂ ਆਹ ਆਜ਼ਾਦੀ ਲਈ ਜੇਲ੍ਹਾਂ ਕੱਟੀਆਂ।
ਹੂੰ। ਤੇ ਹੁਣ ਵੀ ਤਾਂ ਅਸੀਂ ਗੋਰਿਆਂ ਦੇ ਦੇਸ਼ਾਂ 'ਚ ਜਾਣ ਨੂੰ ਫਿਰਦੇ ਹਾਂ। ਹਾਂ। ਹੂੰ।
ਲੋਕਾਂ ਦਾ ਆਹ ਹਾਲ ਹੋਣਾ ਸੀ, ਸਾਨੂੰ ਤਾਂ ਕੁਛ ਮਿਲਦਾ ਹੀ ਨਹੀਂ।
ਹੂੰ।
ਪਬਲਿਕ ਉਦੋਂ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੀ ਸੀ, ਪਬਲਿਕ ਨੂੰ ਉਦੋਂ ਵੀ ਅੰਗਰੇਜ਼ਾਂ ਦਾ ਕੋਈ ਇਹ ਨਹੀਂ ਸੀ, ਸਗੋਂ ਫੈਸਿਲਿਟੀਜ਼ ਦਿੰਦੇ ਸੀ ਉਹ।
ਹੂੰ। ਹੂੰ।
ਅਤੇ ਹੁਣ ਵੀ ਆਪਾਂ ਨੂੰ ਕੋਈ ਨਹੀਂ, ਹੁਣ ਵੀ ਆਪਾਂ ਆਪਣਾ ਰਾਹ ਆਪ ਹੀ ਕੱਢਦੇ ਪਏ ਹਾਂ।
ਹਾਂ
ਜਿਵੇਂ ਤੁਸੀਂ ਤਾਂ ਚਲੋ MA BEd ਕੀਤੀ, ਉਸ ਜ਼ਮਾਨੇ ਦੀ ਮੈਨੂੰ ਲੱਗਦਾ ਹਾਇਰ ਐਜੂਕੇਸ਼ਨ ਇਹਨੂੰ ਕਿਹਾ ਜਾਂਦਾ ਸੀਗਾ, ਤੇ ਫਿਰ ਤੁਸੀਂ
ਹਾਂ, ਹਰ ਹਾਂ, ਹਾਲੇ ਤੱਕ ਇੰਨਾ ਹੁਣ ਫੈਸਿਲਿਟੀਜ਼ ਆ, ਬੱਚਿਆਂ ਨੂੰ ਬੱਸਾਂ ਘਰੋਂ ਚੁੱਕਣ ਆਉਂਦੀਆਂ, ਤਾਂ ਵੀ ਕੋਈ ਕੁੜੀ ਤੋਂ ਹਾਲੇ ਤੱਕ ਨਵੇਂ ਪਿੰਡ 'ਚ BA ਨਹੀਂ ਹੋਇਆ।
ਹੂੰ। ਅੱਛਾ।
ਸਾਡੇ ਗੁਆਂਢੀ ਸਾਹਮਣੇ ਹੀ ਘਰ ਸੀਗਾ, ਉਹ ਵੀ ਆਰਮੀ 'ਚ ਸੀ ਫਾਦਰ।
ਹੂੰ
ਫਿਰ ਮੈਂ ਫਗਵਾੜੇ ਪੜ੍ਹਨ ਜਾਣਾ ਪੈਂਦਾ ਸੀ। ਫਿਰ ਮਦਰ ਨੇ ਉਹਨਾਂ ਨੂੰ ਮੋਟੀਵੇਟ ਕੀਤਾ ਵੀ ਉਹ ਦੋਏ ਭੈਣਾਂ ਇਕੱਠੀਆਂ ਸਕੀਆਂ ਹੀ ਸੀ, ਟਵਿੰਸ, ਵੀ ਤੁਸੀਂ ਇਹਨੂੰ ਨਾਲ ਲਾ ਦਿਓ, ਫਿਰ ਇਕੱਲੀ ਇਹ ਕਿੱਦਾਂ ਜਾਊਗੀ ਪੜ੍ਹਨ।
ਹੂੰ।
ਫਿਰ ਅਸੀਂ ਤਿੰਨ ਕੁੜੀਆਂ ਨੇ BA ਕੀਤਾ ਇੱਥੋਂ।
ਅੱਛਾ।
ਉਹ ਫਿਰ ਮੈਰਿਜ ਹੋ ਗਈ, ਬਾਹਰ ਚਲੇ ਗਈਆਂ, ਅਤੇ ਮੈਂ ਫਿਰ ਬਾਅਦ 'ਚ ਆਪਣੀ ਕੈਰੀ ਔਨ ਕਰ ਲਈ।
ਹੂੰ। ਮੈਂ ਉੱਤਰ ਹੀ ਆਉਣ ਲੱਗਾ ਸੀਗਾ ਵੀ ਜਿਵੇਂ ਤੁਸੀਂ ਤਾਂ ਹਾਇਰ ਐਜੂਕੇਸ਼ਨ ਕੀਤੀ, ਜਦੋਂ ਇੰਨਾ ਬੰਦਾ ਪੜ੍ਹ ਲਿਖ ਜਾਂਦਾ ਅੱਜ ਦੇ ਜ਼ਮਾਨੇ 'ਚ, ਤਾਂ ਉਹ ਕਹਿੰਦਾ ਪਹਿਲੀ ਗੱਲ ਤੇ ਵੀ ਮੈਂ ਹੁਣ ਖੇਤਾਂ ਵੱਲ ਨੂੰ ਮੂੰਹ ਨਹੀਂ ਕਰਨਾ, ਵੀ ਇੱਥੇ ਡਸਟ ਬਹੁਤ ਹੈ, ਕਿ ਇੱਥੇ ਹੁਣ ਆ ਕੇ ਮੇਰਾ ਕੀ ਕੰਮ ਹੈ, ਵੀ ਮੈਂ ਤਾਂ ਪੜ੍ਹ ਲਿਖ ਗਿਆ।
ਹੂੰ ਹੂੰ। ਹਾਂ ਹਾਂ।
ਤੁਸੀਂ ਤਾਂ ਉਸ ਜ਼ਮਾਨੇ 'ਚ ਪੜ੍ਹੇ ਹੋ, ਤੇ ਫਿਰ ਖੇਤੀ ਨਾਲ ਤੁਹਾਡਾ ਕਿਵੇਂ ਪਿਆਰ ਪਿਆ?
ਨਹੀਂ, ਪਹਿਲਾਂ ਤਾਂ ਅਸੀਂ ਖੇਤੀ ਕੋਈ ਵੀ ਨਹੀਂ ਸੀ ਕਰਦਾ।
ਹੂੰ।
ਫਾਦਰ ਮੇਰੇ ਆਰਮੀ ਸੀ, ਮੇਰੇ ਚਾਚਾ ਜੀ ਦਾ ਕੋਈ ਇੰਟਰਸਟ ਨਹੀਂ ਸੀ, ਉਹ ਬਾਹਰ ਚਲੇ ਗਏ। ਅਤੇ ਨਾਲੇ ਪਹਿਲਾਂ ਹਲਟਾਂ ਦੀ ਖੇਤੀ ਹੁੰਦੀ ਸੀ, ਫਿਰ ਮੋਟਰਾਂ ਆ ਗਈਆਂ।
ਅੱਛਾ।
ਫਿਰ 71 'ਚ ਮੇਰੇ ਫਾਦਰ ਜਦੋਂ ਆਫਟਰ ਰਿਟਾਇਰਮੈਂਟ ਆ, ਫਿਰ ਇੱਥੇ ਲੋਕ ਪਸ਼ੂ ਹੀ ਚਾਰਦੇ ਸੀ ਸਾਡੀ ਜ਼ਮੀਨ 'ਚ। ਫਿਰ ਅਸੀਂ ਆਬਾਦ ਕੀਤੇ ਕੁਛ, ਜਿਹੜੇ ਲੋਕਾਂ ਨੇ ਕੋਈ ਰਾਹ ਕੱਢ ਲਿਆ, ਕੁਛ ਕਵਰ ਕਰ ਲਏ, ਉਹ ਲੈ ਲੈ ਕੇ ਮੁਕੱਦਮੇ ਵੀ ਕਰਨੇ ਪਏ। ਫਿਰ ਉਹ ਜ਼ਮੀਨ ਆਬਾਦ ਕੀਤੀ।
ਹੂੰ।
71 'ਚ ਲੱਗੇ ਆ ਕੰਮ।
ਤੇ ਇਹ ਫਿਰ ਤੁਸੀਂ ਫਾਦਰ ਸਾਹਿਬ ਦੇ ਨਾਲ 71 ਤੋਂ ਸ਼ੁਰੂ ਹੋ ਗਏ ਸੀਗੇ?
ਨਹੀਂ, ਉਦੋਂ ਨਹੀਂ, ਉਦੋਂ ਤਾਂ ਆਪਣਾ ਨਹੀਂ ਸੀਗਾ ਇੱਦਾਂ ਦਾ ਸ਼ੌਕ।
ਹੂੰ।
ਬਾਅਦ ਵਿੱਚ ਫਿਰ ਥੋੜ੍ਹਾ ਸ਼ੌਕੀਆ, ਜਦੋਂ ਟਰੈਕਟਰ ਆ ਗਿਆ ਨਾ, ਫਿਰ ਸ਼ੌਕੀਆ ਟਰੈਕਟਰ ਚਲਾਉਂਦੀ ਸੀ ਮੈਂ ਕਿਤੇ ਕਿਤੇ, ਕਿਉਂਕਿ ਸਾਡੇ ਕੋਲ ਪਹਿਲਾਂ ਜੈਫਰ 4 ਗੱਡੀ ਹੁੰਦੀ ਸੀ, ਡੈਡੀ ਦਾ ਭਤੀਜਾ ਇੰਗਲੈਂਡ ਤੋਂ ਲਿਆ, ਮੈਂ ਉਹ ਚਲਾਉਂਦੀ ਸੀ।
ਅੱਛਾ। ਹਾਂ। ਗੱਡੀ ਇੰਗਲੈਂਡ ਤੋਂ ਲੈ ਆਏ ਸੀਗੇ ਉਦੋਂ?
ਹਾਂਜੀ, ਉਹ ਬਾਏ ਕਾਰ ਆਏ ਸੀਗੇ, ਬਾਏ ਕਾਰ ਆਏ ਸੀ।
ਇੰਗਲੈਂਡ ਤੋਂ ਬਾਈ ਕਾਰ ਆ ਗਏ ਇੱਥੇ। ਅੱਛਾ, ਮਤਲਬ 70 71 ਦੀ ਗੱਲ ਦੱਸ ਰਹੇ ਨੇ।
ਅਤੇ ਫਿਰ ਉਹ 'ਤੇ ਮੈਂ ਡਰਾਈਵਿੰਗ ਸਿੱਖੀ ਆ ਅਤੇ
ਮਤਲਬ ਐ ਕਹੀਏ ਵੀ ਤੁਸੀਂ ਬਾਹਰਲੀ ਗੱਡੀ ਤੇ ਡਰਾਈਵਿੰਗ ਸਿੱਖੀ ਆ।
ਆਹੋ, ਉਹ 'ਤੇ ਸਿੱਖੀ ਆ। ਫਿਰ ਮੈਂ ਜਦੋਂ ਅਸੀਂ ਜੀਪ ਲਈ ਆ, ਉਹ ਜਦੋਂ ਦੇਣ ਆਏ ਅਤੇ ਮੈਂ ਚਲਾਈ ਤਾਂ ਉਹ ਕਹਿੰਦੇ ਦੇਖੋ ਟਰਾਈ ਲੈ ਕੇ।
ਹੂੰ ਹੂੰ।
ਜਦੋਂ ਮੇਰੇ ਨਾਲ ਬਹਿ ਕੇ ਗਏ, ਕਹਿੰਦੇ ਤੁਸੀਂ ਕਿਹੜੀ ਗੱਡੀ ਚਲਾਉਂਦੇ ਰਹੇ? ਮੈਂ ਕਿਹਾ ਮੈਂ, ਉਹ ਕਹਿੰਦਾ ਇਹਨੂੰ ਉਹ ਜੈਫਰ 4 ਨਾ ਬਣਾਇਓ, ਇਹ ਇੰਡੀਅਨ ਗੱਡੀ ਆ।
ਉਹਦਾ ਤਾਂ ਸਟੀਅਰਿੰਗ ਦਾ ਵੀ ਫਰਕ ਹੋਊਗਾ ਨਾ ਮੈਨੂੰ ਲੱਗਦਾ।
ਫਰਕ ਨਹੀਂ, ਸਟੀਅਰਿੰਗ ਤਾਂ ਸੇਮ ਸੀਗਾ, ਪਰ ਉਹ ਸਪੀਡ ਜ਼ਿਆਦਾ ਫੜਦੀ ਆ ਨਾ।
ਅੱਛਾ। ਹਾਂ।
ਇਹਨਾਂ ਦਾ ਹੋਰ ਹਿਸਾਬ ਆ, ਉਹਨਾਂ ਦਾ ਥੋੜ੍ਹਾ ਹੋਰ ਹਿਸਾਬ ਆ।
ਵੈਸੇ ਤਾਂ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਵੀ ਚਲੋ ਤੁਹਾਡੇ ਪੇਰੈਂਟਸ ਪੜ੍ਹੇ ਲਿਖੇ ਤਾਂ ਹੈ ਹੀ ਸੀਗੇ, ਪਰ ਉਹ ਮੈਨੂੰ ਲੱਗਦਾ ਕਿ ਦਿਮਾਗ ਦੇ ਤੇ ਦਿਲ ਦੇ ਵੀ ਬਹੁਤ ਖੁੱਲੇ ਸੀਗੇ, ਵੀ ਜਿਵੇਂ ਧੀਆਂ ਨੂੰ ਉਸ ਜ਼ਮਾਨੇ 'ਚ ਪੜ੍ਹਾਇਆ, ਕਾਰ ਸਿਖਾਈ, ਸਾਰਾ ਕੁਝ ਐ।
ਹਾਂ ਹਾਂ ਹੂੰ। ਹਾਂ, ਨਹੀਂ, ਬਹੁਤ ਬਰਾਡ ਮਾਈਂਡਡ, ਬਹੁਤ ਬਰਾਡ ਮਾਈਂਡਡ।
ਫਿਰ ਮੈਨੂੰ ਲੱਗਦਾ ਵੀ
ਦੇਖੋ ਤੁਸੀਂ, ਨਹੀਂ ਤਾਂ ਹਰ ਪੇਰੈਂਟਸ ਹੁੰਦਾ ਬਸ ਕੁੜੀ ਵਿਆਹ ਤੀ ਆ, ਹੁਣ ਇਹਨੂੰ ਵਿਆਹ ਦਿਓ, ਪੜ੍ਹਾਈ ਖਤਮ ਹੋਈ ਗਿਆ।
ਹਾਂ ਵੀ ਪੜ੍ਹਾਈ ਖਤਮ ਹੈ।
ਮੇਰੇ ਤਾਂ ਮਗਰ ਮਗਰ ਰਿਸ਼ਤੇ ਘਰ ਆਉਂਦੇ ਸੀ, ਸਾਨੂੰ ਟੋਲਣੇ ਨਹੀਂ ਪਏ ਸੀਗੇ। ਮੇਰੀ ਭਤੀਜੀ ਦਾ ਵੀ ਰਿਸ਼ਤਾ ਅਗਲਿਆਂ ਨੇ ਹੀ ਆ ਕੇ ਮੰਗਿਆ।
ਅੱਛਾ।
ਜਿਹੜੇ ਬੱਚੇ 'ਚ ਗੁਣ ਆ, ਅਤੇ ਜੇ ਪਿਆਸ ਲੱਗਦੀ ਖੂਹ ਕੋਲ ਬੰਦੇ ਨੇ ਜਾਣਾ, ਖੂਹ ਨੇ ਤਾਂ ਉੱਠ ਕੇ ਨਹੀਂ ਜਾਣਾ।
ਹੂੰ। ਐ ਤਾਂ ਫਿਰ ਜਦੋਂ ਮਤਲਬ ਮੰਨ ਲਓ ਵੀ ਰਿਸ਼ਤਾ ਤੁਹਾਡੇ ਲਈ ਆਉਣੇ, ਜਦੋਂ ਆਉਂਦੇ ਸੀਗੇ ਤੇ ਫਿਰ ਘਰ ਦੇ ਜਦੋਂ ਪੁੱਛਦੇ ਵੀ ਨਵਰੂਪ ਕੌਰ ਵੀ ਕਰਨਾ ਤੇ ਤੁਸੀਂ ਮਨਾ ਕਰ ਦਿੰਦੇ ਸੀਗੇ?
ਅਤੇ ਬਹੁਤ ਆਉਂਦੇ ਸੀ, ਬਹੁਤ ਆਏ। ਨਹੀਂ, ਉਦੋਂ ਆ ਕੇ ਕਿਸੇ ਬਹਾਨੇ ਨਾਲ ਕੋਈ ਜਵਾਬ ਦੇ ਦੇਣਾ, ਕੁਛ ਨਾ ਕੁਛ ਕਰ ਦੇਣਾ।
ਉਹਨਾਂ ਨੇ ਦੇਣਾ ਕਿ ਤੁਸੀਂ ਦੇਣਾ?
ਨਹੀਂ, ਮੈਂ ਹੀ ਕਰ ਦੇਣੀ ਕੋਈ ਨਾ ਕੋਈ ਗੱਲ ਵੀ ਹਾਲੇ ਮੈਂ ਪੜ੍ਹਨਾ ਚਾਹੁੰਦੀ ਹਾਂ ਜਾਂ ਕੁਛ ਆ ਜਾਂ ਕਿੱਦਾਂ, ਕੁਛ ਨਾ ਕੋਈ ਨਾ ਕੋਈ ਬਹਾਨਾ ਬਣਾ ਦੇਣਾ ਜਾਣੀ ਨਹੀਂ ਕਰਨਾ।
ਹਾਂ ਹਾਂ। ਤਾਂ ਫਿਰ ਉਹ ਸਮਾਂ ਉਹ ਯਾਦ ਹੈ ਤੁਹਾਨੂੰ ਜਦੋਂ ਉਹਨਾਂ ਨੂੰ ਤੁਸੀਂ ਡਿਸੀਜਨ ਦੱਸਿਆ ਵੀ ਮੈਂ ਵਿਆਹ ਕਰਾਉਣਾ ਹੀ ਨਹੀਂ?
ਨਹੀਂ, ਉਹ ਤਾਂ ਯਾਦ ਆ, ਮੇਰੇ ਪੇਰੈਂਟਸ ਬਰੋਡ ਮਾਈਂਡਡ ਕਰਕੇ ਉਹ ਮੰਨ ਗਏ ਨਾ। ਮੇਰੀ ਮਦਰ ਦੀ ਤਾਂ ਬੜੀ ਇੱਛਾ ਸੀ ਤੇ ਵਿਆਹ ਕਰਨਾ, ਕਿਉਂਕਿ ਉਦੋਂ ਕਾਫੀ ਦਾਜ ਵੀ ਦਿੰਦੇ ਸੀ ਨਾ, 25-25 ਬਿਸਤਰੇ ਵੀ ਬਣਾ ਕੇ ਤੇ ਦਾਜ ਵੱਲ।
ਅੱਛਾ। ਹਾਂ,
ਫਿਰ ਮੇਰੇ ਫਾਦਰ ਮੇਰੇ ਨਾਲ ਸਹਿਮਤ ਹੋ ਗਏ, ਕਹਿੰਦੇ ਠੀਕ ਆ। ਉਹ ਮੈਂ ਅੱਗੇ ਕਹਾਣੀ ਦੱਸ ਚੁੱਕੀ ਹਾਂ ਵੀ ਉਹ ਕਚਹਿਰੀ 'ਚ ਲੋਕ ਮੇਰੀਆਂ ਗੱਲਾਂ ਕਰਦੇ ਸੀ, ਕੁੜੀ ਅੱਧਾ ਇੱਦਾਂ ਇੱਦਾਂ, ਪਰ ਵੀ ਉਹ ਵਿਆਹ ਨਹੀਂ ਕਰਾਉਂਦੀ।
ਮਤਲਬ ਕੋਈ ਗੱਲ ਨਹੀਂ। ਅੱਛਾ।
ਫਿਰ ਮੇਰੇ ਫਾਦਰ ਨੇ ਪਹਿਲਾਂ ਸੁਣੀ ਗਏ ਬੈਠੇ, ਫਿਰ ਕਹਿੰਦੇ ਸਰਦਾਰ ਜੀ, ਉਹ ਮੇਰੀ ਬੇਟੀ ਆ। ਤੇ ਉਹ ਬੰਦਿਆਂ ਨੇ ਨਾ ਡੈਡੀ ਦੇ ਪੈਰੀਂ ਹੱਥ ਲਾਇਆ, ਕਹਿੰਦੇ ਸਰਦਾਰ ਜੀ, ਇੱਦਾਂ ਦੀ ਲੜਕੀ ਤੁਸੀਂ ਕਿੱਦਾਂ ਉਹਨੂੰ ਪਰਵਰਿਸ਼ ਦਿੱਤੀ, ਕਿਹੜੀ ਸਿੱਖਿਆ ਦਿੱਤੀ ਆ, ਅਸੀਂ ਇੱਦਾਂ ਦੀ ਲੜਕੀ ਨਹੀਂ ਦੇਖੀ।
ਹਾਂ। ਹੂੰ।
ਫਿਰ ਮੇਰੇ ਫਾਦਰ ਨੇ ਆ ਕੇ ਕਿਹਾ, ਕਵਿਤਾ, ਅੱਜ ਮੈਂ ਬੜਾ ਖੁਸ਼ ਹੋਇਆ, ਜੇ ਵਿਆਹ ਕਰਾਉਣਾ ਤਾਂ ਦੱਸ ਦੇ, ਜੇ ਨਹੀਂ ਕਰਾਉਣਾ, ਇੱਦਾਂ ਹੀ ਰਹਿਣਾ ਤਾਂ ਵੀ ਮੈਂ ਖੁਸ਼ ਆ।
ਅੱਛਾ,
ਹਾਂ, ਉਹ ਕਹਿੰਦੇ ਮੈਂ ਅੱਜ ਬਹੁਤ ਤੇਰੇ 'ਤੇ ਮੈਨੂੰ ਮਾਣ ਹੋਇਆ।
ਪ੍ਰਾਊਡ ਹੋਇਆ ਉਹਨਾਂ ਨੂੰ। ਤੇ ਫਿਰ ਜਦੋਂ ਚਲੋ ਗਾਂਹ ਉਮਰ ਵੱਧਦੀ ਗਈ, ਹੁਣ ਤਾਂ ਖੈਰ।
ਹਾਂ, ਮੈਂ ਕਿਹਾ ਨਹੀਂ ਕਰਾਉਣਾ। ਮੈਨੂੰ ਹੁਣ ਵੀ ਮੇਰੇ ਨਾਲ ਜਿਹੜੀਆਂ ਟੀਚਰ ਪੜ੍ਹਾਉਂਦੀਆਂ ਰਹੀਆਂ, ਕੁਲੀਗਸ, ਉਹ ਹੁਣ ਵੀ ਬੜੀਆਂ ਵਿਚਾਰੀਆਂ ਪਰੇ, ਭੈਣ ਜੀ ਤੁਹਾਨੂੰ ਕਦੀ ਨਹੀਂ ਲੱਗਾ? ਮੈਂ ਕਿਹਾ ਨਾ, ਮੈਨੂੰ ਨਹੀਂ ਲੱਗਾ, ਬਿਲਕੁਲ ਨਹੀਂ, ਮੈਂ ਤਾਂ ਬੜੀ ਖੁਸ਼ ਹਾਂ।
ਹੂੰ। ਐ ਤਾਂ ਜਿੰਨਾਂ ਦੇ ਘਰੇ ਮਾੜਾ ਮੋਟਾ ਕਲੇਸ਼ ਰਹਿੰਦਾ ਨਾ, ਉਹ ਕਹਿੰਦਾ ਨਾ ਬੀਬੀ ਚੰਗਾ ਕੀਤਾ ਇਹ ਸਗੋਂ ਵਿਆਹ ਨਹੀਂ ਕੀਤਾ।
ਮੈਂ ਤਾਂ ਲੋਕਾਂ ਦੇ ਫੈਸਲੇ ਕਰਾਉਣ 'ਤੇ ਰਹਿੰਦੀ ਹਾਂ, ਲੋਕਾਂ ਦੇ ਫੈਸਲੇ ਕਰਾਉਣ 'ਤੇ ਨਹੀਂ, ਕਿਉਂਕਿ ਅੱਜ ਕੱਲ੍ਹ ਨਾ ਅਨਰੈਸਟ ਬਹੁਤ ਆ, ਨਾ ਤਾਂ ਪਰਸੀਵੀਰੈਂਸ ਲੜਕੀਆਂ 'ਚ ਆ, ਨਾ ਲੜਕਿਆਂ 'ਚ ਆ।
ਹੂੰ ਹੂੰ।
ਪੜ੍ਹਿਆ ਲਿਖਿਆ 'ਚ ਸਗੋਂ ਡਿਵੋਰਸ ਤੱਕ ਨੌਬਤ ਬਹੁਤ ਛੇਤੀ ਆ ਜਾਂਦੀ, ਅਤੇ ਇਸ ਕਰਕੇ ਥੋੜ੍ਹੀ ਉਹਨਾਂ ਦੀ ਮਿਸਅੰਡਰਸਟੈਂਡਿੰਗ ਹੁੰਦੀ ਹੈ ਜਾਂ ਥੋੜ੍ਹਾ ਸਮਝਾ ਦਿਓ।
ਜ਼ਿਆਦਾ ਜ਼ਿਆਦਾ ਆਉਂਦੀ ਉਹਨਾਂ 'ਚ।
ਕਈ ਵਾਰੀ ਤਾਂ ਐਮੀਕੇਬਲੀ ਮੈਂ ਦੇਖਿਆ ਸੈਟਲਮੈਂਟ ਕਰ ਦਿਓ ਤਾਂ ਠੀਕ ਵੀ ਆ ਜਾਂਦਾ ਜ਼ਿੰਦਗੀ ਭਰ, ਪਰ ਕਈ ਵਾਰੀ ਫਿਰ ਮੈਂ ਕਹਿੰਦੀ ਹਾਂ ਨਹੀਂ, ਇਹਦੇ ਨਾਲੋਂ ਇੱਕ ਪਾਸੇ ਹੋ ਜਾਓ।
ਹੂੰ
ਕੁੜੀਆਂ ਕਿਹੜੀਆਂ ਘਰ 'ਚ ਆ, ਕਿਉਂ ਕੁੱਟ ਖਾਣ? ਅੱਜ ਕੱਲ੍ਹ ਕੁੱਟ ਖਾਣ ਦਾ ਜ਼ਮਾਨਾ ਨਹੀਂ ਹੈ।
ਹੂੰ ਹੂੰ।
ਸਾਰਾ ਕੰਮ ਵੀ ਕਰੋ, ਫਿਰ ਉਹਨਾਂ ਦੀਆਂ ਹਰ ਵੇਲੇ ਜੁੱਤੀਆਂ ਵੀ ਖਾਓ, ਇਹ ਤਾਂ ਕੋਈ ਕੰਮ ਨਹੀਂ ਨਾ, ਇਹ ਧੰਦਾ ਨਹੀਂ।
ਇਹ ਕੋਈ ਕੰਮ ਨਹੀਂ। ਤੇ ਤੁਸੀਂ ਫਿਰ ਸਰਵਿਸ ਵੱਲ ਨਹੀਂ ਤੁਰੇ ਵੀ ਤੁਹਾਨੂੰ ਤਾਂ ਬਹੁਤ ਵਧੀਆ ਉਸ ਜ਼ਮਾਨੇ ਦੀ ਸਰਕਾਰੀ ਨੌਕਰੀ ਜਾਂ ਸੈਂਟਰ ਦੀ ਨੌਕਰੀ ਮਿਲ ਸਕਦੀ ਸੀਗੀ ਤੇ?
ਨਹੀਂ, ਸਰਵਿਸ ਪਿੱਛੇ, ਸਰਵਿਸ ਤਾਂ ਮੈਂ ਕੀਤੀ ਥੋੜ੍ਹੇ ਦਿਨ, ਮੈਨੂੰ ਮਿਲ ਗਈ ਸੀ ਗੌਰਮੈਂਟ ਸਰਵਿਸ ਬਡਾਲੇ।
ਹਾਂ। ਹੂੰ। ਅੱਛਾ।
ਮੈਂ ਸਕੂਟਰ 'ਤੇ ਜਾਂਦੀ ਸੀ ਰੋਜ਼, ਉਹ ਹਾਈ ਸਕੂਲ ਸੀਗਾ।
ਅੱਛਾ।
ਫਿਰ ਮੇਰੇ 'ਤੇ ਐਡਹੋਕ ਬੇਸਿਸ ਵਾਲੀ ਆ ਗਈ, ਕਹਿੰਦੇ ਜੀ ਇਹਨੂੰ ਬ੍ਰੇਕ ਨਹੀਂ ਦੇਣੀ, ਹਾਲਾਂਕਿ ਉਹ ਮੈਨੂੰ ਜਾਣਦੇ ਸੀ ਸਾਰੇ।
ਅੱਛਾ। ਹੂੰ।
ਫਿਰ ਉਹਨਾਂ ਨੇ ਮੈਨੂੰ ਹੀ ਛੱਡਣਾ ਪਿਆ।
ਅੱਛਾ।
ਫਿਰ ਮੈਂ ਕਿਹਾ ਮਨਾ ਇਹ ਵੀ ਕੁਛ ਨਹੀਂ, ਕਿਸੇ ਦੇ ਅਧੀਨ ਰਹਿ ਕੇ ਰੋਜ਼ ਇੱਦਾਂ, ਕੱਲ੍ਹ ਨੂੰ ਹੋਰ ਨੌਕਰੀ ਲਵਾਂਗੇ, ਉੱਥੇ ਕੋਈ ਆ ਜਾਇਆ ਕਰੂਗਾ, ਛੱਡੋ।
ਅਧੀਨ।
ਮੈਂ ਕਿਹਾ ਗੌਰਮੈਂਟ ਜਾਣਾ ਹੀ ਨਹੀਂ।
ਤੇ ਫਿਰ ਉਸ ਤੋਂ ਬਾਅਦ ਮਨ ਬਣਾਇਆ ਤੁਸੀਂ?
ਫਿਰ ਅਸੀਂ ਆਪਣਾ ਸਕੂਲ ਖੋਲ੍ਹ ਲਿਆ ਸੀ।
ਫਿਰ ਤੁਸੀਂ ਸਕੂਲ ਖੋਲ੍ਹਿਆ ਜਿਹੜਾ 75 ਤੋਂ 11 ਤੱਕ ਚਲਾਇਆ।
ਹਾਂ, ਅਸੀਂ ਗੁਰਾਇਆ ਚਾਹੁੰਦੇ ਸੀਗੇ, ਫਿਰ ਉਹ ਕੋਈ ਇੱਥੇ ਇਲੈਕਸ਼ਨਾਂ ਚੱਲਦੀਆਂ ਸੀ, ਫਿਰ ਰੁੜਕੇ ਦੇ ਬੰਦੇ ਡੈਡੀ ਕੋਲ ਆਏ। ਫਿਰ ਇੱਦਾਂ ਹੀ ਡੈਡੀ ਨੇ ਗੱਲ ਕੀਤੀ ਵੀ ਅਸੀਂ ਇੱਦਾਂ ਚਾਹੁੰਦੇ ਹਾਂ। ਉਹ ਕਹਿੰਦੇ ਨਹੀਂ, ਤੁਸੀਂ ਰੁੜਕੇ ਖੋਲ੍ਹੋ।
ਹੂੰ
ਫਿਰ ਅਸੀਂ, ਡੈਡੀ ਕਹਿੰਦੇ ਵੀ ਸ਼ਹਿਰ 'ਚ ਤਾਂ ਹਰ ਕੋਈ ਅਫੋਰਡ ਕਰ ਸਕਦਾ, ਜਿਹੜੇ ਵਿਚਾਰੇ ਆਮ ਮਾਤੜ ਬੰਦੇ ਆ ਉਹਨਾਂ ਨੂੰ ਕੀ ਦੇਣਾ? ਉਹਨਾਂ ਨੂੰ ਦੇਣ ਲਈ ਅਸੀਂ ਬਸ ਉਸ ਬੇਸਿਸ 'ਤੇ ਵੀ no profit no loss basis 'ਤੇ ਸਕੂਲ ਖੋਲ੍ਹਿਆ।
ਹੂੰ। ਹੂੰ।
ਲੋਕ ਬੜਾ ਯਾਦ ਕਰਦੇ ਆ ਬੱਚੇ।
36 ਸਾਲ ਵੀ ਮੈਨੂੰ ਲੱਗਦਾ ਵੀ ਲਗਭਗ ਦੋ ਦਹਾਕੇ ਹੋ ਜਾਂਦੇ, ਦੋ ਪੀੜ੍ਹੀਆਂ ਪੜ੍ਹ ਜਾਂਦੀਆਂ ਨੇ ਇੰਨੇ ਚਿਰ ਦੇ ਵਿੱਚ। ਮਤਲਬ ਵੀ ਤੁਸੀਂ ਉਹ ਵੀ ਸੇਵਾ 36 ਸਾਲ ਕੀਤੀ ਆ।
ਹਾਂ, ਨਹੀਂ ਨਹੀਂ, ਬੱਚੇ ਬੜੇ ਖੁਸ਼ ਆ ਮੇਰੇ ਪੜ੍ਹੇ। ਉਹ ਪੇਰੈਂਟਸ ਹੁਣ ਵੀ ਮੈਂ ਰੁੜਕੇ ਜਾਂਦੀ ਹਾਂ, ਦੌੜ ਦੌੜ ਮਿਲਦੇ, ਕਹਿੰਦੇ ਤੁਹਾਡੇ ਵਰਗਾ ਸਕੂਲ ਨਹੀਂ। ਹੁਣ ਤਾਂ ਰੁੜਕੇ 'ਚ ਸਕੂਲ ਹੋਰ ਵੀ ਖੁੱਲ੍ਹ ਗਏ, ਪਰ ਜਿਸ ਤਰ੍ਹਾਂ ਦਾ ਸਾਡਾ ਸਕੂਲ ਸੀ ਉਹ ਨਹੀਂ। ਚੰਗੀਆਂ ਚੰਗੀਆਂ ਫੈਮਿਲੀ ਦੇ ਸਾਰੇ ਮੇਰੇ ਕੋਲੋਂ ਬੱਚੇ ਪੜ੍ਹੇ ਆ, ਕੋਈ MSc ਕਰ ਗਿਆ ਕੋਈ।
ਹੂੰ। ਤੇ ਉਹਦੇ ਨਾਲ ਨਾਲ ਵੀ ਫਿਰ ਤੁਸੀਂ ਖੇਤੀ ਕਰੀ ਜਾਂਦੇ ਸੀਗੇ, ਨਾਲ ਨਾਲ ਖੇਤੀ?
ਉਦੋਂ ਮਾੜਾ ਮੋਟਾ ਸ਼ੌਕ ਨਾਲ ਚਲਾਈਦਾ ਸੀ ਟਰੈਕਟਰ।
ਤੇ ਹੁਣ ਤੁਸੀਂ ਫਿਰ ਕੀ ਕਰਦੇ ਹੋ? ਜਿਵੇਂ ਪਹਿਲਾਂ ਤਾਂ ਮੈਨੂੰ ਲੱਗਦਾ ਤੁਸੀਂ ਪੋਲੀ ਹਾਊਸ ਵਗੈਰਾ।
ਹੁਣ ਫਿਰ ਨਹੀਂ, 99 'ਚ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਨਾ, ਫਿਰ ਮੈਨੂੰ ਹੌਲੀ ਸੋਲੀ ਚਲਾਉਣਾ ਪਿਆ।
ਅੱਛਾ, ਫੇਰ ਚਲਾਉਣਾ ਪਿਆ।
ਹਾਂ, ਫਿਰ ਉਹਨਾਂ ਨੇ ਬਾਅਦ 'ਚ ਠੀਕ ਤਾਂ ਹੋ ਗਏ ਸੀਗੇ, ਫਰੈਕਚਰ ਹੋ ਗਈ ਸੀ ਉਹਨਾਂ ਦੀ ਲੱਤ, ਪਰ ਫਿਰ ਮੈਂ ਨਹੀਂ, ਫਿਰ ਮੈਂ ਆਪ ਹੀ ਕੀਤੀ ਖੇਤੀ।
ਫਿਰ ਮੁੰਡਿਆਂ ਵਾਂਗੂ ਕੀਤੀ ਪੂਰੀ ਜਾਨ ਲਾ ਕੇ।
ਹਾਂ, ਫਿਰ ਮੈਂ ਪੂਰੀ ਕੀਤੀ। ਫਿਰ ਉਦੋਂ ਝੋਨੇ ਦਾ ਟਾਈਮ ਸੀ, ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਕਰ ਲੈਂਦੇ ਹਾਂ ਫਿਰ।
ਹਾਂ ਹਾਂ। ਤੇ ਮਤਲਬ ਅੱਜ ਵੀ ਤੁਸੀਂ ਆਪ ਟਰੈਕਟਰ ਚਲਾਉਂਦੇ ਹੋ, ਆਪ ਸਾਰਾ ਕੁਝ ਕਰਕੇ, ਸਾਰਾ ਬੀਜ ਵਗੈਰਾ ਆਪ ਹੀ?
ਨਾ, ਹਾਂ, ਨਹੀਂ, ਸਾਰਾ ਕੁਛ ਸਾਰਾ। ਹੁਣ ਮੈਨੂੰ ਪੂਰਾ ਤਜਰਬਾ ਹੈ।
ਹੂੰ।
ਹੁਣ ਦੇਖ ਲਓ ਕਣਕ ਸਾਰੇ ਪੁੱਛਦੇ ਆ ਤੁਸੀਂ ਕਿੰਨੇ ਬੋਰੇ ਖਾਦ ਪਾਏ ਆ, ਜਦ ਕਿ ਮੈਂ ਖਾਦ ਬਹੁਤਾ ਪ੍ਰੈਫਰ ਨਹੀਂ ਕਰਦੀ।
ਅੱਛਾ।
ਮੈਂ ਤਾਂ ਉਹੀ ਬੋਰਾ ਬੋਰਾ, ਸਵਾ ਸਵਾ ਬੋਰਾ ਇੱਕ ਵਾਰੀ, ਸਵਾ ਸਵਾ ਬੋਰਾ, ਉਨੀ ਕੁ ਜਿੰਨੀ ਲੋੜ ਹੈ ਉਨੀ ਪਾਉਣੀ ਆ।
ਹੂੰ।
ਮੈਂ ਚਾਰ ਵਾਰੀ, ਪੰਜ ਵਾਰੀ, ਚਾਰ ਚਾਰ ਬੋਰੇ ਖਾਦ ਨਹੀਂ ਪਾਉਣੀ।
ਐਂ ਤਾਂ ਲੋਕੀ ਜਿਹੜੇ ਕਹਿੰਦੇ ਨੇ ਵੀ ਖੇਤੀ ਬਹੁਤ ਲਾਹੇਵੰਦ ਧੰਦਾ ਨਹੀਂ ਰਹਿ ਗਈ, ਇਹ ਗੱਲ ਸੱਚ ਹੈ ਕਿ ਜਾਂ ਸਾਨੂੰ ਤਕਨੀਕਾਂ ਹੀ ਅਸੀਂ ਜਾਂ ਆਪਣੇ ਪੈਰਾਂ ਤੇ ਕੁਹਾੜੀ ਮਾਰ ਬੈਠੇ ਆ?
ਨਹੀਂ, ਦੇਖੋ ਜਿੱਦਾਂ ਲਾਹੇਬੰਦੀ ਤਾਂ ਨਹੀਂ ਬੇਟਾ, ਬਹੁਤੀ ਤਾਂ ਹੁਣ ਜੱਟਾਂ ਕੋਲ ਜ਼ਮੀਨਾਂ ਹੀ ਹੈ ਨਹੀਂ, ਥੋੜ੍ਹੀ ਜ਼ਮੀਨ ਆ, ਠੇਕੇ ਵਧੀ ਜਾਂਦੇ ਆ।
ਹੂੰ ਹੂੰ
ਤੂੰ ਮੈਨੂੰ ਦੇ ਦੇ, ਇਹ ਤੋਂ ਛੁਡਾ ਦੇ, ਮੈਨੂੰ ਦੇ ਦੇ, ਜੱਟ ਆਪੇ ਪੈਰਾਂ 'ਤੇ ਕੁਹਾੜੀਆਂ ਮਾਰੀ ਜਾਂਦੇ ਆ। ਜਦੋਂ ਤੁਸੀਂ 45,000 ਨੂੰ ਚਲੇ ਗਏ, ਹੁਣ 50 'ਤੇ ਠੇਕਾ ਲੈ ਗਏ ਆ, ਇੱਥੋਂ ਕੱਢਣਾ ਕੀ ਆ?
ਹੂੰ
ਫੇਰ ਘਾਟੇ ਦਾ ਸੌਦਾ ਹੈ। ਜੇ ਤੁਹਾਡੀ ਘਰ ਦੀ ਹੈਗੀ ਆ, ਸੰਦ ਬਣਿਓ ਆ, ਤੁਸੀਂ ਦੇਖ ਕੇ ਖਰਚ ਕਰਦੇ ਆ, ਫਿਰ ਤੁਸੀਂ ਚਾਰ ਪੈਸੇ ਜੋੜ ਸਕਦੇ ਆ।
ਹੂੰ।
ਜੇ ਤੁਸੀਂ ਉਹਦੇ ਕੋਲ ਆਹ ਗੱਡੀ ਆ ਤੇ ਮੈਂ ਉਦੋਂ ਵੱਡੀ ਲੈਣੀ ਆ, ਤੇ ਜੇ ਆਹ ਆ ਤਾਂ ਉਹ ਨਵਾਂ ਟਰੈਕਟਰ ਲੈ ਲੈਣਾ, ਫਿਰ ਉਹਦੀਆਂ ਕਿਸ਼ਤਾਂ ਪਾ ਲੈਣੀਆਂ, ਫਿਰ ਬੱਚਿਆਂ ਨੇ ਆਪਣੇ ਖਰਚ ਮੰਗਣੇ ਆ। ਇਹ ਥੋੜ੍ਹਾ ਕੰਟਰੋਲ ਕਰੋਗੇ ਤਾਂ ਤੁਸੀਂ ਬਚ ਸਕਦੇ ਆ। ਜੇ ਇਸੇ ਹਿਸਾਬ ਨਾਲ ਆ ਤਾਂ ਫਿਰ ਨਹੀਂ।
ਤੁਸੀਂ ਵੀ ਫਸਲ ਫਿਰ ਮੰਡੀ 'ਚ ਆਪਣੀ ਦੇ ਕੇ ਆਉਂਦੇ ਹੋ ਸਾਰੀ?
ਮੰਡੀ ਕਣਕ ਝੋਨਾ ਤਾਂ ਮੰਡੀ ਜਾਂਦਾ, ਮੰਡੀ ਜਾਂਦਾ।
ਮੰਡੀ ਮੰਡੀ 'ਚ ਹੀ ਜਾਂਦਾ। ਕਈ ਵਾਰੀ ਐਵੇਂ ਹੁੰਦਾ ਨਾ ਵੀ ਜੇ ਮੰਨ ਲਓ ਵੀ ਤੁਹਾਡੀ ਫਰੈਸ਼ ਆ ਜਾਂ ਰੇਹ ਸਪਰੇਅ ਘੱਟ ਪਾਉਂਦੇ।
ਨਹੀਂ ਨਹੀਂ, ਕਣਕ ਝੋਨਾ ਤਾਂ ਬੇਟਾ ਘਰ ਸਟੋਰ ਕਰਨਾ ਔਖਾ ਹੋ ਜਾਣਾ ਇੰਨਾ, ਕਿੱਥੇ ਕਰਾਂਗੇ?
ਹੂੰ
ਉਹ ਮਜਬੂਰੀ ਹੈ, ਜੱਟ ਨੂੰ ਸੁੱਟਣਾ ਪੈਂਦਾ।
ਹੂੰ
ਜਿੰਨਾ ਕੁ ਅਸੀਂ ਰੱਖਿਆ, ਫਿਰ ਬੀਜ ਕੇ ਵਾਧੂ ਜਿਹੜੀ ਹੁੰਦੀ ਆ ਉਹ ਰੱਖ ਲਈਦਾ, ਡਰਮ ਡੇਢ ਡਰਮ ਵਾਧੂ ਰੱਖ ਲਈਦੀ ਆ, ਅਤੇ ਉਹ ਫਿਰ ਮੰਡੀ ਉਹ ਵੀ ਦੇ ਦੇਣੀ ਆ ਜਨਵਰੀ।
ਹੂੰ ਹੂੰ। ਤੇ ਐਕਸਪੈਰੀਮੈਂਟ ਵੀ ਕਰਦੇ ਰਹਿੰਦੇ ਹੋ ਤੁਸੀਂ ਖੇਤੀ 'ਚ?
ਹੈਂ, ਐਕਸਪੈਰੀਮੈਂਟ ਹੁਣ ਵੀ ਸਟਿਲ ਵੀ ਕਰੀ ਜਾਂਦੇ ਹਾਂ ਹੁਣ ਅਸੀਂ, ਕਿਉਂਕਿ ਪਹਿਲਾਂ ਅਸੀਂ ਹੁਣ ਆਹ ਫਰੂਟ ਦਰਖਤ ਲਾਏ, ਇਹ ਫਿਰ ਅਮਰੂਦ ਲਾ ਕੇ ਦੇਖੇ, ਅਮਰੂਦਾਂ ਦੇ ਹੁਣ ਵਾਹੁਣੇ ਪਏ, ਕਿਉਂਕਿ ਤੋਤੇ ਇੰਨੇ ਆਉਂਦੇ ਆ, ਲੋਕ ਇੰਨੇ ਆਉਂਦੇ ਆ, ਕੁਛ ਨਹੀਂ ਬਚਦਾ।
ਐਕਸਪੈਰੀਮੈਂਟ ਕਰਦੇ ਹੋ? ਅੱਛਾ। ਹੂੰ ਹੂੰ ਹੂੰ।
ਜਿਹੜੇ ਐਪਲ ਬੇਰ ਆ ਉਹ ਲਾਏ, ਉਹ ਸਾਨੂੰ ਸਮਝ ਹੀ ਨਹੀਂ ਆਈ ਵੀ ਰਾਤੋਂ ਰਾਤ ਬੇਰ ਕੌਣ ਚੁੱਕ ਜਾਂਦਾ। ਉਹ ਫਿਰ ਪਤਾ ਲੱਗਾ ਵੀ ਇਹਨਾਂ ਨੂੰ ਕੋਈ ਚਮਗਿੱਦੜ ਕੇ ਕੀ ਆਉਂਦੇ ਆ, ਉਹ ਸਾਰੀ ਬਾਗ ਹੀ ਖਾਲੀ ਕਰ ਗਏ।
ਉਹ ਲੈ ਅੱਛਾ।
ਉਹ ਪਟਾਉਣੇ ਪਏ।
ਹੂੰ।
ਹੁਣ ਅਸੀਂ ਜਿਹੜਾ ਹੁਣ ਮੈਂ ਸਰਚ ਕੀਤਾ, ਹੁਣ ਅਸੀਂ ਪਾਮ ਟਰੀ ਲਾ ਰਹੇ ਹਾਂ।
Palm tree.
ਹਾਂ, ਉਹ ਫੇਰ ਤੁਹਾਨੂੰ ਵੀਡੀਓ ਬਣਾਉਣ ਆਉਣਾ ਪੈਣਾ।
ਅੱਛਾ, ਉਹਨਾਂ ਦਾ ਫਿਰ <laughs> ਅਸੀਂ ਆਵਾਂਗੇ, ਜ਼ਰੂਰ ਆਵਾਂਗੇ।
ਉਹ ਮੇਰਾ ਬੀਜ ਆ ਜਾਣਾ, ਮਹਿੰਗਾ ਬੀਜ ਆ ਉਹ ਵੀ।
ਹਾਂ ਹਾਂ।
ਅਤੇ ਉਹ ਹੁਣ ਅਸੀਂ 4 ਕੁ ਕਨਾਲ ਤਾਂ ਵਿਹਲਾ, ਜਿੱਥੋਂ ਅਸੀਂ ਅਮਰੂਦ ਵਗੈਰਾ ਵਾਹੇ ਆ, ਬੇਰੀਆਂ ਕੱਟੀਆਂ, ਅਤੇ ਬਾਕੀ ਉਹ ਕਣਕ ਵੱਢ ਕੇ ਫਿਰ ਅਸੀਂ 1.5 ਕੁ ਖੇਤ 'ਤੇ ਟਰਾਈ ਕਰਾਂਗੇ।
ਹੂੰ ਹੂੰ।
ਜੇ ਬੈਨੀਫਿਸ਼ਅਲ ਰਿਹਾ ਤਾਂ ਫਿਰ ਉਹਨੂੰ ਅੱਗੇ ਵਧਾਵਾਂਗੇ।
ਇਹ ਕਈ ਵਾਰੀ ਗੇੜਾ ਲੱਗਿਆ ਕਦੀ ਵਿਦੇਸ਼ ਦਾ, ਉੱਥੇ ਜਾ ਕੇ ਦੇਖ ਕੇ ਆਏ ਹੋ ਕੀ ਹੈ?
ਨਹੀਂ, ਮੈਂ ਨਹੀਂ ਜਾਂਦੀ, ਮੈਂ ਨਹੀਂ ਗਈ।
ਕਦੀ ਵੀ ਨਹੀਂ ਗਏ? ਅੱਛਾ।
ਬ੍ਰਦਰ ਗਏ ਆ, ਸਾਰੇ ਗਏ ਆ।
ਹੂੰ
ਜੇ ਮੈਂ ਬਾਹਰ ਚਲ ਜਾਂਦੀ ਫਿਰ ਉਹ ਸਾਰੇ ਕਹਿੰਦੇ ਤੂੰ, ਮੇਰੇ ਭੂਆ ਦਾ ਖਾਨਦਾਨ ਸਾਰਾ ਬਾਹਰ ਆ, ਬਾਕੀ ਸਾਰੇ ਤਾਏ ਚਾਚੇ ਸਭ ਬਾਹਰ ਆ।
ਹੂੰ।
ਉਹ ਕਹਿੰਦੇ ਜੇ ਤੁਸੀਂ ਆ ਗਏ ਤੁਸੀਂ ਮੁੜਨਾ ਨਹੀਂ।
<laughs> ਅੱਛਾ।
ਫਿਰ ਕੌਣ ਮੁੜਦਾ ਡਾਲਰ ਦੇਖ ਕੇ, ਹੈ ਨਾ?
<laughs>
ਅਤੇ ਕਹਿੰਦੇ ਤੁਸੀਂ ਰਾਤ ਤੁਸੀਂ ਇੱਥੇ ਹੀ ਰਹੋ, ਤੁਸੀਂ ਤਾਂ ਰਾਤ ਨੂੰ ਵੀ ਨਹੀਂ ਸੌਣਾ, ਕੰਮ ਜ਼ਿਆਦਾ ਕਰਦੇ।
ਵੀ ਕਦੇ ਦਿਲ ਹੀ ਨਹੀਂ ਕੀਤਾ ਕਦੀ ਵੀ ਜਾਈਏ ਉਹਦੇ ਨਾਲ?
ਨਹੀਂ, ਮੇਰਾ ਨਹੀਂ ਕੀਤਾ।
ਅੱਛਾ।
ਹਾਂ, I am happy, content with my life.
ਅੱਛਾ।
ਲੋੜ ਹੀ ਨਹੀਂ ਮੈਨੂੰ, ਕੱਲ੍ਹ ਹੀ ਜਾਣਾ।
ਹੂੰ। ਕੋਈ ਬਹੁਤੀ ਇੱਛਾ ਵੀ ਨਹੀਂ ਰੱਖੀ ਕਿਸੇ ਚੀਜ਼ ਦੀ?
ਨਾ ਨਾ ਨਾ, ਲੋੜ ਨਹੀਂ, ਇੱਥੇ ਹੀ ਸਭ ਕੁਛ ਹੈ, ਬਹੁਤ ਸੋਹਣਾ।
ਹੂੰ ਹੂੰ
ਨਾ ਟਾਈਮ ਹੈ, ਇੱਥੇ ਹੀ ਲੋਕ ਆ ਜਾਂਦੇ ਆ, ਚੱਲ ਜਾਂਦੇ ਆ, ਆਪਣੀ ਸੋਸ਼ਲ ਲਾਈਫ ਇਹੋ ਜਿਹੀ ਹੈਗੀ ਆ, ਸਾਰਿਆਂ ਨਾਲ ਗੈਟ ਟੂਗੇਦਰ ਮੇਰੀ ਘਰ ਹੈਗੀ ਆ, ਬਸ ਠੀਕ ਆ, ਲੋੜ ਨਹੀਂ, ਮੈਂ ਨਹੀਂ ਜਾਂਦੀ।
ਹੂੰ ਹੂੰ।
ਮੈਂ ਤਾਂ ਰਿਸ਼ਤੇਦਾਰਾਂ ਦੇ ਵੀ ਨਹੀਂ ਜਾਂਦੀ।
ਮੈਂ ਉਹੀ ਪੁੱਛਣ ਲੱਗਿਆ ਸੀ ਕਦੀ ਰਿਸ਼ਤੇ ਦੀ।
ਇੱਕ ਸਿਰਫ ਆਪਣੇ ਨਾਨਕੇ ਪਿੰਡ ਜਾਂਦੀ ਹਾਂ, ਉਹ ਕੋਲ ਹੀ ਅੱਧੇ ਘੰਟੇ ਦਾ ਜਾਂਦੀ ਹਾਂ ਕੋਟ ਗਰੇਵਾਲ, ਅਦਰਵਾਈਜ਼ ਜਾਂ ਬ੍ਰਦਰ ਕੋਲ ਕਿਤੇ ਹੀ ਜਾਂਦੀ ਹਾਂ, ਨਹੀਂ ਤਾਂ ਉਹੀ ਆ ਜਾਂਦੇ ਆ, ਨਹੀਂ ਤਾਂ ਮੈਂ ਨਹੀਂ ਜਾਂਦੀ ਕਿਸੇ ਵਿਆਹ ਕਰਾਉਣਾ ਤੇ ਇੱਕ ਪਾਸੇ, ਮੈਂ ਦੇਖਣਾ ਵੀ ਨਹੀਂ ਚਾਹੁੰਦੀ, ਮੈਂ ਵਿਆਹ 'ਤੇ ਦੇਖਣ ਵੀ ਨਹੀਂ ਜਾਂਦੀ ਨਾ।
ਹੂੰ। ਜਾਂਦੇ ਹੀ ਨਹੀਂ ਦੇਖਣ। ਕਈ ਵਾਰੀ ਐਂ ਵੀ ਸਮਾਂ ਆ ਜਾਂਦਾ ਵੀ ਜੀ ਵੀ ਚਲੋ ਬੰਦੇ ਨੂੰ ਨਾ ਕਈ ਵਾਰੀ ਲੋੜ ਪੈ ਜਾਂਦੀ ਆ ਵੀ ਮੈਂਟਲੀ ਕੋਈ ਨਾਲ ਹੋਵੇ, ਕੋਈ ਸਟਰੋਂਗ ਹੁੰਦਾ, ਫਿਰ ਉਦੋਂ ਕੀ ਕਰਦੇ ਹੋ ਤੁਸੀਂ?
ਹਾਂ,
ਕਿਉਂਕਿ ਰਹਿੰਦੇ ਤਾਂ ਤੁਸੀਂ ਘਰੇ ਇਕੱਲੇ ਹੋ।
ਨਾ ਨਾ ਨਾ, ਮੈਂਟਲੀ ਮੈਂ ਕਦੀ ਇੱਦਾਂ ਦਾ ਟਾਈਮ ਹੀ ਨਹੀਂ ਆਉਣ ਦਿੱਤਾ ਨਾ।
ਹੂੰ।
ਮੈਂਟਲੀ ਕੱਲ੍ਹ ਹੀ ਹੋਣਾ। ਦੇਖੋ, ਜੇ ਬੰਦੇ ਨੂੰ ਆਪਣੇ ਪਰਿਵਾਰ 'ਚ ਖੁਸ਼ ਆ, ਹੈ ਨਾ, ਅਸੀਂ ਇਹੀ ਪਰਮਾਤਮਾ ਮੂਹਰੇ ਅਰਦਾਸ ਕਰੀਦੀ ਆ ਵੀ ਪਰਮਾਤਮਾ ਖੁਸ਼ ਖੁਸ਼ ਹੀ ਲੈ ਜਾਈਂ, ਕੋਈ ਇਹੋ ਜਿਹਾ ਟਾਈਮ ਕੋਈ ਬੱਚਿਆਂ ਦੀ ਕੋਈ ਹੋਰ ਸਾਨੂੰ ਨਾ ਦਿਖਾ ਲਈ। ਆਪਣਾ ਪਾਠ ਕਰ ਲਈਦਾ, ਪਾਠ 'ਚ ਮੈਂ ਬਹੁਤ ਅੱਜ ਕੱਲ੍ਹ ਟਾਈਮ ਬਤੀਤ ਕਰਦੀ ਹਾਂ।
ਕਿਉਂਕਿ ਨਹੀਂ ਤੇ ਅੱਜ ਕੱਲ੍ਹ ਤਾਂ
ਰਾਤ ਨੂੰ ਬਹੁਤੀ ਪ੍ਰੋਬਲਮ ਇਸੇ 'ਚ ਹੀ ਆ ਜਾਂਦੀ ਹੈ ਵੀ ਕਿਸੇ ਰਾਤ ਨੀਂਦ ਆਉਣੀ ਹੀ ਨਹੀਂ। ਸਵੇਰ ਨੂੰ ਸਾਰੇ ਕਹਿੰਦੇ 4 ਵਜੇ ਉੱਠ ਕੇ ਪਾਠ ਕਰੋ, ਸਾਨੂੰ ਨੀਂਦ 4 ਵਜੇ ਆਉਂਦੀ ਹੈ। ਫਿਰ ਰਾਤ ਨੂੰ ਪਾਠ ਕਰ ਲਈਦਾ।
ਐਵੇਂ ਕਈ ਵਾਰੀ ਨਾ ਅੱਜ ਕੱਲ੍ਹ ਤਾਂ ਇਹ ਵੀ ਕਹਿੰਦੇ ਜਿਵੇਂ ਸਾਡੇ ਵਰਗਿਆਂ ਨੂੰ ਵੀ ਸਟ੍ਰੈਸ ਬੜਾ ਹੈ ਜੀ, ਡਿਪਰੈਸ਼ਨ ਹੋ ਜਾਂਦਾ ਆ, ਵੀ ਸੋਚਦਾ ਜ਼ਿਆਦਾ ਅਸੀਂ, ਟੈਨਸ਼ਨਾਂ ਜ਼ਿਆਦੀਆਂ ਲੈ ਜਾਂਦੇ ਆ, ਉਹ ਫਿਰ ਕਿਵੇਂ ਤੁਸੀਂ ਹੈਂਡਲ ਕਰਦੇ ਹੋ?
ਨਹੀਂ, ਸਟਰੈਸ ਦੀ ਮੈਂ ਮੇਨ ਕਾਜ਼ ਇਹ ਦੇਖੀ ਆ, ਜਿਹੜਾ ਵਿਹਲੇ ਰਹਿੰਦੇ ਆ, ਕੰਮ ਨਹੀਂ ਕਰਦੇ, ਜਾਂ ਸਟਰੈਸ ਤਾਂ ਆਉਣਾ ਜਦੋਂ ਮਨੀ ਪ੍ਰੋਬਲਮ ਹੋਣੀ ਹੈ। ਜਦੋਂ ਕੰਮ ਨਹੀਂ ਕਰਨਾ ਤਾਂ ਮਨੀ ਵੀ ਨਹੀਂ ਹੋਣੀ। ਹੱਥ ਲੱਗੇ ਹੋਏ ਇਹਨਾਂ ਨੂੰ ਘਸਾਓ, ਜਿੰਨੇ ਘਸਾਵਾਂਗੇ ਉਨੇ ਪਾਣੀ ਆ ਜਾਣਾ।
ਉਨਾ ਹੀ ਪੈਸਾ ਬਣਦਾ। ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਫਿਰ ਬੇਟਾ ਪੈਸੇ ਦੀ ਪ੍ਰੋਬਲਮ ਤਾਂ ਹਰ ਵੇਲੇ ਆਪਣੇ ਮੂਹਰੇ ਖੜੀ ਆ, ਰੋਜ਼ ਚਾਹੀਦਾ ਪੈਸਾ। ਕੁਛ ਵੀ ਨਾ ਮੈਂ ਕਰਾਂ, ਕਿਤੇ ਜਾਣਾ ਪੈਣਾ, ਟਰੈਕਟਰ ਨੇ ਬਿਨਾਂ ਤੇਲ ਤੋਂ ਨਹੀਂ ਚੱਲਣਾ, ਹਨਾ। ਆਪ ਮੈਂ ਬਿਮਾਰ ਬੜਾ ਘੱਟ ਹੁੰਦੀ ਹਾਂ ਤੇ ਕੋਈ ਐਸੀ ਬਿਮਾਰੀ ਦੀ ਲੋੜ ਨਹੀਂ ਪੈਂਦੀ, ਤੇ ਕਿਸੇ ਹੋਰ ਨੂੰ ਪੈ ਜਾਂਦੀ ਆ, ਉਹਨੂੰ ਪੈਸੇ ਦੇਣੇ ਪੈਂਦੇ ਆ ਬਿਮਾਰੀ ਲਈ, ਹਨਾ, ਕੋਈ ਹੋਰ ਆਪਣੇ ਖਰਚ ਪੈ ਜਾਂਦੇ ਆ। ਤੇ ਇਸ ਕਰਕੇ ਸਟ੍ਰੈਸ ਤਾਂ ਹੁੰਦਾ, ਮੈਂ ਦੇਖਿਆ ਸਟ੍ਰੈਸ ਦੀ ਮੇਨ ਕਾਜ਼ ਜਿਹੜੀ ਆ ਉਹ ਵਿਹਲਾਪਨ ਆ ਜਾਂ ਸੋਚੀ ਜਾਣਾ, ਦੂਏ ਨੂੰ ਦੇਖ ਕੇ ਜਲੀ ਜਾਣਾ ਵੀ ਉਹਦੇ ਕੋਈ ਇੰਨੀ ਚੀਜ਼ ਆ, ਉਹ ਆ, ਉਹ ਤਰੱਕੀ ਕਰ ਗਿਆ।
ਵਿਹਲਾ ਰਹਿਣਾ, ਵਿਹਲਾਪਨ। ਹੂੰ ਹੂੰ ਹੂੰ
ਕਿਸੇ ਦਾ ਫਿਕਰ ਅਸੀਂ ਕਾਹਤੇ ਲਈਏ?
ਹੂੰ
ਜੇ ਉਹ ਹੈਗਾ, ਤੁਸੀਂ ਖੁਸ਼ ਹੋਵੋ, ਕੋਸ਼ਿਸ਼ ਕਰੋ ਤੁਸੀਂ ਵੀ ਉਹਦੇ ਵਰਗੇ ਬਣੋ, ਉਹ ਤੋਂ ਵੀ ਉੱਤੇ ਬਣੋ।
ਹੂੰ ਵੀ ਜੇ ਖੁਸ਼ੀ ਨੂੰ ਵੇਖ ਕੇ ਆਪਾਂ ਖੁਸ਼ੀ ਵਧਾਈਏ।
ਹਾਂ, ਨਹੀਂ ਨਹੀਂ, ਆਪਾਂ ਉਹ ਤੋਂ ਵੀ ਉੱਤੇ ਟਰਾਈ ਕਰੀਏ ਤਾਂ ਕਿ ਅਸੀਂ ਹੋਰ ਜ਼ਿਆਦਾ ਕੁਛ ਗੇਨ ਕਰ ਸਕੀਏ, ਹਨਾ।
ਹੂੰ ਹੂੰ ਹੂੰ। ਚਲੋ ਠੀਕ ਹੈ ਬੀਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਹਾਂ,
ਮੀਂਹ ਪੈਂਦੇ 'ਚ ਅਸੀਂ ਤੁਹਾਨੂੰ ਧੱਕੇ ਨਾਲ ਸੱਦਿਆ ਅੱਜ, ਬਹੁਤ ਬਹੁਤ ਧੰਨਵਾਦ।
thank you sir. ਅੱਜ ਮੈਂ ਤਾਂ ਬਿਲਕੁਲ ਹੀ ਮਨ ਨਹੀਂ ਸੀ, ਮੈਂ ਕਿਹਾ ਅੱਜ ਠੰਡ ਬੜੀ ਆ, ਮੈਂ ਨਹੀਂ ਨਿਕਲਦੀ ਅੱਜ ਕੱਲ੍ਹ ਠੰਡ 'ਚ, ਹਨਾ।
ਹਾਂ, ਤੇ ਬਹੁਤ ਬਹੁਤ ਧੰਨਵਾਦ। ਤਾਂ
ਚਲੋ ਇਸ ਬਹਾਨੇ ਫਿਰ ਤੁਸੀਂ ਮੈਨੂੰ ਟਰੈਕਟਰ ਚਲਾਉਣ ਲਾ ਦਿੰਦੇ ਆ, ਫਿਰ ਮੈਂ ਠੀਕ ਰਹਿੰਦੀ ਹਾਂ। ਜਦੋਂ ਮੈਂ ਟਰੈਕਟਰ ਚਲਾ ਲੈਂਦੀ ਹਾਂ, then I am fit and fine, otherwise I feel sick.
ਚਲੋ ਵਧੀਆ ਜੀ। ਹਾਂ ਹਾਂ, ਬਿਲਕੁਲ ਜੀ, ਧੰਨਵਾਦ। ਤਾਂ ਤੁਸੀਂ ਇਹ ਗੱਲਾਂ ਜ਼ਰੂਰ ਸੁਣ ਲਿਓ ਬੀਜੀ ਦੀਆਂ, ਵੀ ਜਿਹੜਾ ਬੰਦਾ ਲਾਈਫ 'ਚ ਆਪਣੇ ਆਪ ਨੂੰ ਸਟ੍ਰੈਸ ਫੀਲ ਕਰ ਰਿਹਾ ਜਾਂ ਉਹਦਾ ਮਾਈਂਡ ਫਰੈਸ਼ ਨਹੀਂਗਾ, ਤੇ ਇਹ ਗੱਲਾਂ ਜਦੋਂ ਸੁਣੋਗੇ ਤੁਹਾਨੂੰ ਬਹੁਤ ਮੋਟੀਵੇਸ਼ਨ ਮਿਲੂਗੀ।
Thank you so much, thank you. ਹਾਂ, ਕੁਛ ਬਣਨੇ ਦੀ ਕੋਸ਼ਿਸ਼ ਕਰੋ ਜ਼ਿੰਦਗੀ 'ਚ।
ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily post Punjabi.